ਮੈਂ ਉਹਨਾਂ ਆਪਣੇ ਭੈਣ ਭਰਾਵਾਂ ਨਾਲ ਕਿਸੇ ਨਾਲ ਪਿਆਰ ਨਹੀਂ ਕਰਦੀ ਜਿੰਨਾ ਮੇਰਾ ਇਸ ਧਰਤੀ 'ਚ ਪਿਆਰ ਹੈ,
ਹਾਂ ਹੂੰ
ਕਿਉਂ ਮੈਂ ਦੋ ਦੁੱਖ ਦੇ ਦਿਨ ਬਹੁਤ ਜ਼ਿਆਦਾ ਕੱਟੇ। ਇਹ ਮੇਰਾ ਬਾਪ, ਇਹ ਮੇਰਾ ਪਿਓ, ਮੇਰਾ ਸਭ ਕੁਛ ਇਹੀ ਹੈ।
ਚਲੋ ਕੋਈ ਨਹੀਂ, ਤੁਸੀਂ ਮਨ ਨਾ ਥੋੜਾ ਕਰੋ, ਹੁਣ ਠੀਕ ਹੋ ਹੁਣ ਤੁਸੀਂ? ਹਾਂ, ਠੀਕ। ਨਮਸਕਾਰ ਜੀ ਸਾਰਿਆਂ ਨੂੰ, ਜੈ ਬਾਬੇ ਦੀ। ਤੇ ਅੱਜ ਆਪਾਂ ਜ਼ਿਲ੍ਹਾ ਪਠਾਨਕੋਟ ਦੇ ਪਿੰਡ ਗਤੋਰੇ ਦੇ ਵਿੱਚ ਬੈਠੇ ਹਾਂ, ਜਿੱਥੇ ਅ, ਬਾਬਾ ਇੱਛਾਧਾਰੀ ਬਾਬਾ ਜੀ ਦੀ ਜਗ੍ਹਾ ਹੈ, ਇੱਛਾਧਾਰੀ ਨਾਗ ਦੇਵਤੇ ਜੀ ਦੀ ਜਗ੍ਹਾ ਆ, ਜਿੱਥੇ ਲੱਖਾਂ ਲੋਕੀ ਜਿਹੜੇ ਆ ਨਸਤਮਸਤਕ ਹੋਣ ਆਉਂਦੇ ਆ। ਕੱਲ੍ਹ ਜਿਹੜਾ ਆ ਮੇਲਾ ਹੋਣ ਜਾ ਰਿਹਾ, ਬੜਾ ਭਾਰੀ ਇਕੱਠ ਹੋਣਾ ਆ, ਬੜੇ ਭਾਰੀ ਸੰਖਿਆ ਦੇ ਵਿੱਚ ਲੋਕਾਂ ਨੇ ਜਿਹੜੇ ਆ ਦਰਸ਼ਨ ਕਰਨ ਆਉਣੇ ਆ ਅ, ਬਾਬਾ ਜੀ ਹੁਣਾਂ ਦੇ। ਤੁਹਾਨੂੰ ਤਸਵੀਰ ਇੱਕ ਵਾਰੀ ਦਿਖਾ ਦਿੰਦੇ ਆ, ਪਿੰਡ ਗਤੋਰੇ ਦੇ ਵਿੱਚ ਆ। ਤੇ ਇਸ ਵੇਲੇ ਆਪਾਂ ਉਸੇ ਦਰਬਾਰ ਦੇ ਵਿੱਚ ਹਾਜ਼ਰ ਹਾਂ, ਉਸੇ ਦਰਬਾਰ ਦੇ ਵਿੱਚ ਨਤਮਸਤਕ ਹੋਏ ਆ ਤੇ ਉੱਥੇ ਬੈਠੇ ਆ ਆਪਾਂ। ਇੱਥੋਂ ਦੇ ਬਜ਼ੁਰਗ ਜਿਹੜੇ ਆ ਉਹ ਵੀ ਸਾਡੇ ਨਾਲ ਆ, ਕਮੇਟੀ ਮੈਂਬਰ ਵੀ ਸਾਡੇ ਨਾਲ ਆ, ਇੱਕ ਭੈਣ ਸਾਡੇ ਨਾਲ ਆ ਜਿਨ੍ਹਾਂ ਦੀ ਤੁਹਾਨੂੰ ਕਹਾਣੀ ਜਿਹੜੀ ਆ ਇੱਥੋਂ ਦੀ ਆਪ ਬੀਤੀ ਕਹਾਣੀ ਆ, ਉਹ ਸਾਡੇ ਨਾਲ ਸਭੀ ਇੱਥੇ ਆਏ ਹੋਏ ਆ ਦਰ- ਦਰਸ਼ਨ ਦੀਦਾਰੇ ਕਰਨ ਵਾਸਤੇ। ਵੈਸੇ ਤਾਂ ਲੋਕਾਂ ਦਾ ਆਉਣਾ ਜਿਹੜਾ ਆ ਉਹ ਸ਼ਾਮ ਤੋਂ ਜਿਹੜਾ ਆ ਹੁਣ ਤੋਂ ਹੀ ਸ਼ੁਰੂ ਆ, ਪਰ ਸ਼ਾਮ ਤੋਂ ਜਿਹੜਾ ਜ਼ਿਆਦਾ ਸ਼ੁਰੂ ਹੋ ਜਾਣਾ ਆ, ਦੂਰ ਦੁਰਾਡਿਓਂ ਲੋਕੀ ਜਿਹੜੇ ਇੱਥੇ ਪਹੁੰਚਦੇ ਆ। ਤੇ ਸਾਡੇ ਨਾਲ ਮੈਂਬਰ ਸਾਰੇ ਮੌਜੂਦ ਆ, ਉਹਨਾਂ ਨਾਲ ਮੰਦਿਰ ਦਾ ਇਤਿਹਾਸ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ ਤੇ ਬਾਕੀ ਦੀਆਂ ਜਿਹੜੀਆਂ ਗੱਲਾਂ ਜਿਹੜੀਆਂ ਉਹ ਵੀ ਉਹਨਾਂ ਨਾਲ ਸਾਂਝੀਆਂ ਕਰਾਂਗੇ। ਪਹਿਲਾਂ ਤਾਂ ਸਾਰਿਆਂ ਨੂੰ ਜੈ ਬਾਬੇ ਦੀ ਜੀ। ਅ, ਮੈਨੂੰ ਬਾਬਾ ਜੀ ਇੱਕ ਚੀਜ਼ ਦੱਸੋ ਕਿ ਨਾਮ ਕੀ ਹੈ ਤੁਹਾਡਾ ਔਰ ਕਿੰਨੀ ਦੇਰ ਤੋਂ ਤੁਸੀਂ ਇਸੇ ਹੀ ਪਿੰਡ ਦੇ ਵਿੱਚ ਮੌਜੂਦ ਹੋ?
ਕ੍ਰਿਸ਼ਨ ਗੋਪਾਲ। ਅਸੀਂ ਜੀ ਮੇਰੇ ਖਿਆਲ ਸੱਠ ਸੱਠ ਸਾਲ ਤੋਂ ਇੱਥੇ ਹੀ ਬੈਠੇ ਨੇ।
ਸੱਠ ਸੱਠ ਸਾਲ ਤੋਂ, ਠੀਕ ਹੈ ਜੀ।
ਹੁਣ ਮੇਰੀ ਅਠਾਹਠ ਸਾਲ ਉਮਰ ਹੋਈ ਹੈ, ਪੰਜਾਹ ਸੱਠ ਸਾਲ ਤੋਂ ਇੱਥੇ ਬੈਠੇ। ਸਾਡਾ ਪਿੰਡ ਅਸਲੀ ਉਧਰ ਹੈ ਘਰੋਟੇ ਵਾਲੇ ਪਾਸੇ, ਉਹ ਸਾਨੂੰ ਢੇਰੀ ਮਿਲੀ ਦੀ ਹੈ ਜੀ।
ਜੀ। ਜੀ।
ਹਾਂ, ਤੇ ਅਸੀਂ ਇੱਥੇ ਹੀ ਹਾਂ, ਮੈਂ ਜੰਮੇ ਪਲੇ ਇੱਥੇ ਹੀ ਹਾਂ।
ਜੰਮੇ ਪਲੇ ਇੱਥੇ ਹੀ ਆ। ਅੱਛਾ, ਮੈਨੂੰ ਇਹ ਦੱਸੋ ਤੁਸੀਂ ਅ, ਕੀ ਇਤਿਹਾਸ ਕੀ ਹੈ ਇੱਥੋਂ ਦੇ ਅ, ਮੰਦਿਰ ਦਾ ਜਿਹੜਾ ਮਾਰੇ ਉਹਨਾਂ ਦਾ ਇੱਥੇ ਦਾ?
ਜੋ ਅਸੀਂ ਦੇਖਣ ਦੇ ਹਾਂ ਸੱਠ ਸਾਲ ਤੋਂ, ਉਹਦਾ ਤਾਂ ਇਹੋ ਹੀ ਹੈ ਵੀ ਇੱਕ ਸ਼ੱਕਰ ਪਿਲਾਈ ਜਾਂਦੀ ਹੈ, ਉਹੋ ਹੀ ਔਸ਼ਧੀ ਹੈ, ਉਹੋ ਹੀ ਜੜੀ ਹੈ, ਉਹੋ ਹੀ ਬੂਟੀ ਹੈ।
ਹੂੰ
ਉਹ ਅੱਜ ਤੱਕ ਉਹ ਚਲੇ ਜਾ ਰਹੀ ਹੈ, ਲੋਕਾਂ ਦਾ ਇੱਕ ਰੁਪਇਆ ਵੀ ਖਰਚ ਨਹੀਂ ਹੁੰਦਾ।
ਹੂੰ
ਨਾ ਹੀ ਸਾਡੀ ਮੰਦਰ ਕਮੇਟੀ ਦੀ ਕੋਸ਼ਿਸ਼ ਹੁੰਦੀ ਹੈ ਕਿ ਇਸ ਆਦਮੀ ਕੋਲੋਂ ਇੱਕ ਰੁਪਇਆ ਵੀ ਲਿਆ ਜਾਏ।
ਮਤਲਬ ਜਿਹਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਅ, ਭਾਵੇਂ ਸੱਪ ਹੋਵੇ, ਭਾਵੇਂ ਕੁਛ ਵੀ ਬਿੱਛੂ ਹੋਵੇ, ਭਾਵੇਂ ਕੱਖ ਹੋਵੇ, ਕੁਛ ਵੀ ਅ, ਡੰਗਿਆ ਹੋਵੇ, ਭਾਵੇਂ ਲੱਗਾ ਹੋਵੇ, ਅੱਛਾ, ਉਹ ਜਿਹੜੀ ਆ ਠੀਕ ਹੋ ਜਾਂਦੀ ਹੈ ਇੱਥੇ ਆ ਕੇ।
ਕੱਖ ਹੋਏ, ਜੋ ਵੀ ਹੋਏ, ਜੋ ਮਰਜ਼ੀ ਹੋਏ, ਆ ਜ਼ਹਿਰੀਲੀ ਚੀਜ਼ ਕੋਈ ਵੀ ਤਰ੍ਹਾਂ ਦੀ ਉਹ ਠੀਕ ਹੁੰਦੀ ਹੈ। ਔਰ ਇੱਕ ਵੀ ਰੁਪਈਏ ਦਾ ਖਰਚ ਨਹੀਂ, ਫ੍ਰੀ ਖਾਣਾ, ਫ੍ਰੀ ਰਹਿਣਾ, ਭਾਵੇਂ ਉਹ ਸਾਲ ਵੀ।
ਇੱਕ ਵੀਹ ਰੁਪਈਏ ਦਾ ਖਰਚਾ।
ਇਹ ਕੁੜੀ ਦੱਸਣ ਦੀ ਮੈਂ ਸਾਲ ਰਹੀ ਹਾਂ, ਪੁੱਛੋ ਇੱਕ ਰੁਪਿਆ ਵੀ ਇਹਦੇ ਕੋਲੋਂ ਨਹੀਂ ਵਿਚਾਰੀ,
ਹੂੰ
ਨਾ ਨਾ, ਇੱਥੇ ਆਪੇ ਹੀ ਪਕਾਓ ਤੇ ਆਪੇ ਖਾਓ, ਕਿਸੇ ਗੱਲ ਦੀ ਕਮੀ ਨਹੀਂ ਇੱਥੇ ਬਾਬੇ ਦੇ ਘਰ 'ਚ।
ਹੂੰ ਆਪੇ ਬਗੈਰ ਆਪੇ
ਕਮੀ ਨਹੀਂ ਕਹੀ। ਉਹ ਇਹਦੇ ਵਾਲੀ ਸਵਾਜੀ ਵਾਲੀ ਗੱਲ ਹੈ ਵੀ ਆਏ ਕੀ ਕਰਨਾ, ਉਹ ਆਪੇ ਕਰਾਉਂਦੇ, ਆਪੇ ਕਰਾਉਂਦੇ।
ਹੂੰ ਆਪੇ ਕਰਾਉਂਦੇ ਆ।
ਉਹ ਦੇਖੋ ਇਹ ਸਾਡਾ ਛੋਟਾ ਜਿਹਾ ਪਿੰਡ ਹੈ, ਪਰ ਲੋਕ ਮਤਲਬ ਇੰਨੀ ਕੁ ਕੱਲ੍ਹ ਤੁਸੀਂ ਆਉਣਾ, ਕੱਲ੍ਹ ਲੈਬ ਕਰਿਓ, ਤੁਸੀਂ ਦੇਖੋ ਯਾਰ ਇੰਨੀ ਦੁਨੀਆ ਆਉਂਦੀ ਕਿੱਥੋਂ ਹੈ।
ਹੂੰ ਅੱਛਾ, ਇੱਕ ਹੋਰ ਵੀ ਨਾ ਅ, ਕਹਾਣੀ ਜਿਹੜੀ ਇੱਕ ਹੋਰ ਵੀ ਅ, ਯਾਨੀ ਕਿ ਇੱਕ ਤੱਥ ਜਿਹੜਾ ਜੁੜਿਆ ਹੋਇਆ ਇਸ ਮੰਦਿਰ ਦੇ ਨਾਲ ਵੀ ਕਿਸੇ ਪਿੰਡ ਦੇ ਵਿੱਚ ਕੋਈ ਮੱਝ ਨੂੰ ਕੋਈ ਸ਼ਾਇਦ ਸੱਪ, ਉਹ ਕੀ ਕ- ਹੈ ਕੀ ਆ ਉਹ ਪੂਰੀ ਮੈਨੂੰ ਦੱਸੋ ਤੁਸੀਂ।
ਜੀ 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 ਆ ਉਹ ਸੱਚ ਇਹ ਹੈ ਵੀ ਪੰਜੋੜ ਪਿੰਡ ਹੈ ਸਾਡੇ ਤੋਂ ਇੱਥੇ ਵੀਹ ਮੀਟਰ ਪੰਜੋੜ ਦੀ ਹੱਦ ਲੱਗਦੀ ਹੈ। ਉਹ ਉਸ ਟਾਈਮ ਬਜ਼ੁਰਗਾਂ ਦੇ ਟਾਈਮ 'ਚ ਕੋਈ ਇੱਕ ਸਾਂਢ ਜਿਹੜਾ ਉਹ ਮਰਿਆ, ਜਿਹਨੂੰ ਸੱਪ ਲੜਿਆ।
ਹੂੰ
ਪਰ ਉਹਦਾ ਅੱਧਾ ਧੜ ਜਿਹੜਾ ਸੀ ਉਹ ਮਤਲਬ ਪੰਜੋੜ 'ਚ ਸੀ, ਅੱਧਾ ਧੜ ਗਤੋਰੇ 'ਚ ਸੀ।
ਹੂੰ।
ਉੱਥੋਂ ਤੱਕ ਦੱਸਿਆ ਵੀ ਕਈ ਲੋਕ ਉਹਨੂੰ ਉਠਾਉਣ ਵਾਸਤੇ ਆਏ ਵੀ ਚਲੋ ਮਰੇ ਦਾ ਇਹਨੂੰ ਲੈ ਚੱਲੇ ਹਾਂ। ਪਰ ਜਦੋਂ ਉਹਦਾ ਪਾਰਟ ਦੇਖਿਆ, ਜਿਸ ਸੱਪ ਪਾਸੇ ਸੱਪ ਲੜਿਆ, ਮੂੰਹ ਵਾਲਾ ਪਾਸਾ ਉਹ ਘਜੂੜ ਕੱਢ ਕੇ ਡੈੱਡ ਹੋਏ ਦਾ ਸੀ, ਅੱਖਾਂ ਮੀਟੀ ਦੀਆਂ ਸੀ।
ਬਿਲਕੁਲ। ਹੂੰ।
ਜਿਹੜਾ ਗਤੋਰੇ ਵਾਲਾ ਪਾਸਾ ਸੀ ਅੱਧਾ ਉਹ ਘੁੰਮ ਰਿਹਾ ਸੀ।
ਅੱਛਾ ਜੀ। ਹੂੰ। ਅੱਛਾ ਜੀ।
ਉਹ ਫਿਰ ਉਹਨਾਂ ਬਜ਼ੁਰਗਾਂ ਚੋਂ ਬੰਦਿਆਂ ਸੋਚਿਆ ਵੀ ਯਾਰ ਇਸ ਤਰ੍ਹਾਂ ਹੈ, ਇਹਨੂੰ ਤੁਸੀਂ ਗਤੋਰੇ ਵਾਲੇ ਪਾਸੇ ਕਰੋ ਜਿਹਦੇ ਨਾਲ ਇਹ ਇਹਦਾ ਜ਼ਹਿਰ ਦੂਰ।
ਹੂੰ।
ਕਹਿੰਦੇ ਗਤੋਰੇ ਸੱਤਿਆ ਬੜੀ ਹੈ। ਉਹਨਾਂ ਚੁੱਕਿਆ ਵਿਚਾਰਿਆਂ ਨੇ, ਉਹਨੂੰ ਗਤੋਰੇ ਵਾਲੇ ਪਾਸੇ ਸੁੱਟਿਆ।
ਹੂੰ।
ਸੁੱਟਣ ਦੇ ਬਾਅਦ ਉਹ ਕਹਿੰਦੇ ਦਸ ਮਿੰਟ ਬਾਅਦ, ਅੱਧੇ ਘੰਟੇ ਬਾਅਦ ਉੱਠ ਕੇ ਖੜਾ ਹੋ ਗਿਆ।
ਮੈਂ ਗਤੋਰੇ ਦੀ ਹੱਦ ਦੇ ਵਿੱਚ ਜਿੱਦਾਂ ਹੀ ਉਹਨਾਂ ਨੇ ਸੁੱਟਿਆ।
ਹੱਦ ਦੇ ਵਿੱਚ। ਉਹ ਉਹਦੇ ਤੋਂ ਫਿਰ ਲੋਕਾਂ ਨੂੰ ਪਤਾ ਲੱਗਿਆ ਵਾਕਈ ਯਾਰ ਇਹ ਹੱਦ 'ਚ ਕੋਈ ਸ਼ਕਤੀ ਹੈ।
ਸ਼ਕਤੀ ਹੈਗੀ ਹੈ ਇੱਥੇ, ਸ਼ਕਤੀ ਹੈਗੀ ਹੈ।
ਉੱਥੋਂ ਫਿਰ ਇਹ ਚੀਜ਼ ਪ੍ਰਚਲਿਤ ਹੋਈ ਹੈ
ਮੰਨਤਾਂ ਸ਼ੁਰੂ ਹੋਣੀ ਹੋ ਗਈ, ਫਿਰ ਲੋਕੀ ਆਉਂਦੇ ਆਉਂਦੇ ਗਏ, ਜੁੜਦੇ ਗਏ।
ਜੁੜ ਜੀ।
ਹੁਣ ਕਿੰਨੇ ਕੁ ਜਾਣੀ ਕਿ ਲੋਕੀ ਇਦਾਂ ਦੇ ਕਿੰਨੇ ਕੁ ਇੱਥੇ ਆ ਜਾਂਦੇ ਆ
ਦੇਖੋ, ਰੋਜ਼ ਚਾਰ ਪੰਜ ਬੰਦੇ ਜਿਹੜੇ ਨੇ ਸੱਪ ਦੇ ਕੱਟੇ ਦੇ ਆਉਂਦੇ ਇੱਥੇ ਡੇਲੀ ਡੇਲੀ।
ਡੇਲੀ ਦੇ? ਕਿਉਂਕਿ ਪਿੰਡਾਂ ਏਰੀਆ ਵੀ ਪਿੰਡ ਥਾਂ ਦਾ ਆ, ਖੇਤੀਬਾੜੀ ਦਾ ਕੰਮ, ਹਾਂ।
ਹੁਣ ਜਿੱਦਾਂ ਖੇਤੀਬਾੜੀ ਦਾ ਕੰਮ ਕਰਦੇ ਆ, ਕੋਈ ਪੱਠੇ ਲੈਣੇ ਆ, ਉਹ ਚਾਰ ਪੰਜ ਬੰਦੇ ਦੂਜੇ ਦਿਨ ਹੀ ਠੀਕ ਹੋ ਜਾਂਦੇ ਆ। ਜੇ ਕੋਈ ਇੱਕ ਅੱਧਾ ਜ਼ਿਆਦਾ ਢਿੱਲਾ ਉਹਨੂੰ ਇੱਕ ਦਿਨ ਹੋਰ ਰੱਖ ਲੈਂਦੇ ਆ, ਨਹੀਂ ਤੇ ਉਹ ਚਾਰ ਚਲੇ ਜਾਂਦੇ, ਇੱਕ ਰਹਿ ਜਾਂਦਾ, ਇਸ ਤਰ੍ਹਾਂ ਆਉਂਦੇ ਰਹਿੰਦੇ ਨੇ
ਹੂੰ। ਤੇ ਇਹਦੇ ਵਿੱਚ ਫਿਰ ਪਰਹੇਜ਼ ਵੀ ਹੁੰਦਾ ਕੋਈ, ਉਹਨਾਂ ਨੂੰ ਪਰਹੇਜ਼ ਵੀ ਦੱਸਿਆ ਜਾਂਦਾ?
ਜੀ। ਉਹ ਚੌਵੀ ਘੰਟੇ 'ਚ ਕੁਝ ਖਾਣਾ ਨਹੀਂ ਹੁੰਦਾ। ਉਹਦਾ ਐਂ ਦੇਖਣਾ ਹੁੰਦਾ ਕਿਡਨੀ ਕਰੇਡ ਕੋ ਵਧਿਆ ਤੇ ਨਹੀਂ।
ਅੱਛਾ।
ਅਗਰ ਉਹਨੂੰ ਪਿਸ਼ਾਬ ਆ ਰਿਹਾ, ਇਹਦਾ ਮਤਲਬ ਬੰਦਾ ਠੀਕ ਹੈ।
ਹੂੰ।
ਅਗਰ ਉਹਦਾ ਪਿਸ਼ਾਬ ਰੁਕਦਾ, ਕਈ ਵਾਰ ਅਸੀਂ ਹੈਲਪ ਹੀ ਲੈਂਦੇ ਆ ਹਸਪਤਾਲ ਦੀ ਕਿ ਭਾਈ ਤੁਹਾਡੀ ਕਿਡਨੀ ਦੇ ਉੱਤੇ ਪ੍ਰੋਬਲਮ ਆਈ ਗਈ ਹੈ, ਫੌਰਨ ਗਲੂਕੋਜ਼ ਲਗਾਓ। ਉਹ ਫਿਰ ਇੱਕ ਦੋ ਬੋਤਲ ਗਲੂਕੋਜ਼ ਲਾਈ, ਦੂਰ ਠੀਕ ਹੋ ਜਾਂਦੀ।
ਹੂੰ। ਹੂੰ ਹੂੰ
ਉਹ ਕਾਫੀ ਲੋਕਾਂ ਨੂੰ ਅੱਛਾ ਰਿਜ਼ਲਟ ਮਿਲਦਾ। ਨੱਬੇ ਪਰਸੈਂਟ ਲੋਕ ਅਸੀਂ ਆਪਣੀ ਜ਼ਿੰਦਗੀ 'ਚ ਠੀਕ ਹੀ ਹੋ ਕੇ ਜਾਂਦੇ ਆ।
ਹੂੰ। ਠੀਕ ਹੋ ਕੇ ਜਾਂਦੇ ਆ।
ਹਾਂ, ਦੂਜੇ ਦਿਨ ਆਪਣੀ ਰੋਟੀ ਖਾਣ, ਜੋ ਮਰਜ਼ੀ ਖਾਣ।
ਹੂੰ। ਤੇ ਸਾਡੇ ਨਾਲ ਕਮੇਟੀ ਮੈਂਬਰ ਵੀ ਇੱਥੇ ਜੁੜੇ ਆ, ਉਹਨਾਂ ਨਾਲ ਵੀ, ਸੁਭਾਸ਼ ਠਾਕੁਰ ਜੀ ਆ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣੇ। ਜਨਾਬ, ਪਹਿਲਾਂ ਮੈਂ ਜੈ ਬਾਬਾ ਜੀ ਦੀ।
ਜੀ।
ਮੈਨੂੰ ਦੱਸੋ ਵੀ ਕੱਲ ਮੇਲਾ ਆ, ਕਾਫੀ ਭਾਰੀ ਰਸ਼ ਹੋਣਾ, ਕਾਫੀ ਭਾਰਾ ਇਕੱਠ ਹੋਣਾ ਆ, ਤੇ ਕਿਵੇਂ ਕਿਵੇਂ ਦੀਆਂ ਤਿਆਰੀਆਂ ਜਿਹੜੀਆਂ ਤੁਹਾਡੀ ਕਮੇਟੀ ਵੱਲੋਂ ਜਿਹੜੀਆਂ ਕੀਤੀਆਂ ਗਈਆਂ ਆ?
ਇਹ ਮਹਾਰਾਜ ਬਾਬਾ ਕਰਵਾ ਲੈਂਦਾ, ਸਾਨੂੰ ਕੋਈ ਪਤਾ ਨਹੀਂ ਕੀ ਕਰਨਾ ਕੀ ਨਹੀਂ ਕਰਨਾ।
ਹੂੰ।
ਇਹ ਆਪਣੇ ਆਪ ਕਰਵਾ ਇਹਨਾਂ ਆਪਣੇ ਆਪ ਜਿਹੜੇ ਵੀ ਸੰਗਤ ਲਾਈ ਦੀ ਹੈ ਡਿਊਟੀਆਂ, ਅੱਜ ਦੇ ਉਹਦੇ ਚੌਂਕੀਦਾਰ ਆ, ਜਿੱਥੇ ਸਾਡੀ ਡਿਊਟੀ ਲੱਗਣਗੇ ਉੱਥੇ ਹੀ ਲੱਗ ਲੈਂਦੇ ਨੇ, ਠੀਕ ਹੈ ਨਾ?
ਹੂੰ। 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 ਹੂੰ।
ਜਿੱਥੇ ਇਹ ਡਿਊਟੀ ਲੱਗੀ ਉੱਥੇ ਲੱਗ ਜਾਣੀ ਹੈ।
ਹੂੰ।
ਪਰ ਜੋ ਬਾਬਾ ਜੀ ਨੇ ਜਿਹਨੂੰ ਜੇ ਆਰਡਰ ਕਰਨਾ ਨਾ, ਹੁਣ ਇਹ ਦਰੰਗਲਾ ਨੇ ਆਰਡਰ ਕੀਤਾ, ਦਰੰਗਲੇ ਆ ਗਏ ਨੇ, ਠੀਕ ਹੈ ਨਾ?
ਜੀ। ਹਾਂ।
ਹੋਰ ਸੰਗਤ ਆਈ ਹੈ ਬਾਹਰ, ਰਾਤ ਨੂੰ ਇੰਨੀ ਸੰਗਤ ਆ ਜਾਣੀ ਸੇਵਾ ਕਰਨ ਵਾਲੀ, ਠੀਕ ਹੈ ਨਾ?
ਹੂੰ।
ਕੋਈ ਪਤਾ ਨਹੀਂ ਉਹਨਾਂ ਕਿੱਥੋਂ ਸੰਗਤ ਆ ਰਹੀ ਹੈ, ਠੀਕ ਹੈ ਨਾ?
ਹੂੰ। ਹੂੰ।
ਅੱਜ ਦੇ ਸਿਰਫ ਉਹਨਾਂ ਨੇ ਕਹਿਣਾ ਕਿ ਭਰਾ ਤੂੰ ਇੱਧਰ ਲੱਗ ਜਾ, ਤੂੰ ਇੱਧਰ ਲੱਗ ਜਾ। ਜੇ ਕੋਈ ਬੰਦਾ ਚਾਹੁੰਦਾ ਕਿ ਮੈਂ ਭਰਾ ਪੈਸੇ ਦੀ ਸੇਵਾ ਕਰਨੀ ਹੈ, ਕਿ ਤੂੰ ਸੇਵਾ ਦੀ ਕਰ, ਪੈਸੇ ਦੀ ਕਰ ਲੈ, ਹਾਂ ਪੈਸੇ ਦੀ ਕਰ ਲੈ।
ਪੈਸੇ ਦੀ ਗੱਲ ਆ।
ਇਹ ਨਹੀਂ ਕੋਈ ਤੇ ਪਾਬੰਦੀ ਨਹੀਂ ਹੈ ਕਿ ਯਾਰ ਮੈਂ ਇਹੋ ਹੀ ਸੇਵਾ ਕਰਨੀ ਜਾਂ ਕਰਨੀ ਹੈ, ਤੇਰਾ ਜੋ ਵੀ ਮਨ ਕਰੇ।
ਹਾਂ। ਤੇ ਕਿੰਨੇ ਕਿੰਨੇ ਦਿਨ ਲੱਗਾ ਰਹਿੰਦਾ ਮੇਲਾ ਇਹ?
ਉਹ ਹੁਣ ਤੇ ਇਹ ਸਾਨੂੰ ਇੱਕ ਦਿਨ ਰੱਜ ਕਰਾਉਂਦਾ ਕੋਈ
ਇਹ ਇੱਕ ਇਹ ਅਸੀਂ ਦੋ ਮਹੀਨੇ ਦੇ ਲੱਗੇ ਦੇ ਆ, ਇੱਕ ਦਿਨ 'ਚ ਸਾਡੀ ਬੱਸ ਹੋਈ ਤਿਆਰੀ, ਕਲੀ ਕੂਚਾ ਕਰਨਾ, ਇਹ
ਅੱਛਾ, ਦੋ ਮਹੀਨੇ ਦੇ ਤਿਆਰੀਆਂ ਕਰਨ ਚ ਲੱਗੇ ਹੋਏ ਆ।
ਕਦੀ ਇੱਥੇ ਇੱਕ ਦਿਨ ਰੱਜ ਕਰਾਉਂਦਾ, ਇੱਕ ਦਿਨ
ਕਰਨਾ, ਉਹ ਕਰਨਾ, ਬੜਾ।
ਅੱਛਾ।
ਜਿਹੜੇ ਤੁਸੀਂ ਕੱਲ੍ਹ ਆ ਆ ਕੇ ਦੇਖੋ, ਇੱਕੋ ਦਿਨ ਹੀ ਰੱਜ ਕਰਾਉਂਦਾ ਇੱਥੇ ਮੇਲਾ
ਹੂੰ। ਮੈਂ ਪੂਰਾ ਇਕੱਠ ਹੁੰਦਾ ਹੈ।
ਸਾਡੇ ਪਿੰਡ ਵਾਲੇ ਲੋਕ ਮੇਲਾ ਨਹੀਂ ਦੇਖਦੇ ਵਿਚਾਰੇ, ਉਹਦੀ ਤੇ ਬਸ ਇਹ ਕੁੜੀ ਇਹ ਕੁੜੀ ਨੇ ਕੱਲ੍ਹ ਚਾਹ ਚੂਹ
ਬੜਾ ਘੱਟ ਹੁੰਦਾ। ਅਸੀਂ ਕਦੀ ਮੇਲਾ ਨਹੀਂ ਦੇਖਿਆ ਭਾਜੀ,
ਹਾਂ।
ਬਣਾਉਂਦੇ ਰਹਿਣਾ ਬਸ।
ਅਸੀਂ ਮੰਦਰੋਂ ਜਾ ਕੇ ਬਾਹਰ ਦੇਖਿਆ ਮੇਲਾ ਕਿਹੋ ਜਿਹਾ, ਕਦੀ ਨਹੀਂ ਮੇਲਾ ਦੇਖਿਆ।
ਅੱਛਾ ਜੀ।
ਜਾਣ ਹੀ ਨਹੀਂ ਹੁੰਦਾ, ਇੰਨਾ ਰਸ਼ ਜਾਣ ਹੀ ਨਹੀਂ ਹੁੰਦਾ।
ਜਾਣੀ ਕਦੀ ਅਸੀਂ ਸਾਨੂੰ ਨਹੀਂ ਪਤਾ ਕਿੰਨੀਆਂ ਦੁਕਾਨਾਂ
ਤੇ ਕੱਲ ਤੁਸੀਂ ਆਣਾ ਦੇਖਣਾ, ਤੁਸੀਂ ਆਪਣੇ
ਫਿਰ ਤੁਸੀਂ ਤਾਂ ਕੱਲ ਮੇਲੇ ਦੀਆਂ ਤਿਆਰੀਆਂ ਵੀ ਸਾਂਭਣੀਆਂ ਹੁੰਦੀਆਂ ਨਾ, ਸਾਰਾ ਚੀਜ਼ਾਂ ਸਾਂਭਣੀਆਂ ਹੁੰਦੀਆਂ, ਆਏਗਾ ਕਈ ਤਰ੍ਹਾਂ ਦੀਆਂ ਚੀਜ਼ਾਂ।
ਲੱਗੀਆਂ ਆ, ਤਿਆਰੀਆਂ ਸਭ ਕੁਛ। ਕੋਈ ਲੜਾਈ ਝਗੜਾ ਨਹੀਂ ਕਰਨੀ, ਕੋਈ ਮਤਲਬ ਕਹਿੰਦਾ ਕੋਈ ਧੀਆਂ ਭੈਣਾਂ ਬੜੀਆਂ ਆਉਂਦੀਆਂ, ਕੋਈ ਧੀਆਂ ਭੈਣਾਂ ਬਹੁਤ ਜ਼ਿਆਦਾ ਆਉਂਦੀਆਂ ਇੱਥੇ, ਤੇ ਕੋਈ ਲੜਾਈ ਝਗੜਾ
ਹਾਂ, ਤੇ ਮੈਂ ਉਹ ਲੱਗਾ ਗੱਲ ਕਰਨ ਵੀ ਪ੍ਰਸ਼ਾਸਨ ਫਿਰ ਕਿੱਦਾਂ ਦੀ ਆਪਣੀ ਡਿਊਟੀ ਨਿਭਾਉਂਦਾ?
ਪੂਰੀ ਪੂਰੀ ਤਰ੍ਹਾਂ
ਪ੍ਰਸ਼ਾਸਨ ਵੀ ਪੂਰਾ ਕਰਦਾ,
ਪੂਰੀ ਤਰ੍ਹਾਂ ਨਿਭਾਉਂਦਾ।
ਪ੍ਰਸ਼ਾਸਨ ਪੂਰੀ ਡਿਊਟੀ,
ਪੂਰਾ ਰੋਡ ਕਲੋਜ਼ ਕਰਨਾ ਹੈ
ਸਾਰਿਆਂ ਦਾ ਹੀ ਇਸਤੇਮਾਲ ਕਰਦੇ ਆ ਕੋਈ।
ਹਾਂ ਪੂਰਾ ਉਹਨਾਂ ਨੇ ਰੋਡ ਰੋਡ ਸ਼ਰਧਾ ਨਾਲ, ਕੋਈ ਇਹ ਨਹੀਂ ਹੈ,
ਔਰ ਸ਼ਰਧਾ ਨਾਲ, ਕੋਈ ਉਹ ਨਹੀਂ, ਕੋਈ ਦਬਾਅ ਨਹੀਂ ਕਿਸੇ ਦੇ ਉੱਪਰ, ਕੋਈ ਵੀ ਨਹੀਂ,
ਹੂੰ
ਕੋਈ ਦਬਾਅ ਨਹੀਂ ਕਿਸੇ ਦਾ, ਕੋਈ ਉਹ ਨਹੀਂ, ਕੋਈ ਤੁਸੀਂ ਕਹੋ ਕੋਈ ਰਾਜਨੀਤੀ ਦਾ ਜਾਂ ਕੋਈ ਦਬਾਅ ਨਾ ਨਾ ਕੋਈ ਬਿਲਕੁਲ
ਹੂੰ ਇੱਥੇ ਕਿਉਂਕਿ ਧਾਰਮਿਕ ਸਥਾਨ ਆ
ਰਾਜਨੀਤੀ ਦਾ ਕੋਈ
ਧਾਰਮਿਕ ਕੋਈ ਨਹੀਂ,
ਹਨਾ,
ਕੰਮ ਹੀ ਨਹੀਂ ਜੀ।
ਕੰਮ ਹੀ ਕੋਈ ਕਿਸੇ ਦੇ ਕੋਈ ਨਹੀਂ ਇੱਥੇ, ਕੋਈ ਵੀ ਇੱਥੇ ਕੋਈ ਨਾਲ ਇਹ ਨਹੀਂ ਹੈ ਕਿ ਭਾਜੀ ਸੇਵਾ ਕਰੇ ਜਾਂ ਮੈਂ ਕਰਾਂ ਜਾਂ ਇਹ ਕਰੇ ਜਾਂ ਨਾ, ਜਿਹੜਾ ਮਰਜ਼ੀ ਤੂੰ ਹੀ ਆਓ, ਤੂੰ ਹੀ ਕਰੋ, ਉਹ ਵੀ ਬਾਬਾ ਤੁਰੇ
ਰਾਜਨੀਤੀ ਕਿਤੇ ਦੂਰ ਦੁਰਾਡੇ ਵੀ ਨਹੀਂ। ਤੇ ਸਾਡੇ ਨਾਲ ਜੀ। ਹੂੰ ਹੂੰ ਹੂੰ
ਆਏ ਕੱਲ ਬੈਠਣਾ, ਭਾਜੀ ਮੈਂ ਇੱਥੇ ਸੇਵਾ ਕਰ ਵੀ ਤੂੰ ਵੀ ਕਰ, ਅਸੀਂ ਤੇ ਕੰਟਰੋਲ ਹੈ ਵੀ ਕਿਸੇ ਦੀ ਧੀ ਭੈਣ ਨੂੰ ਕੋਈ ਬੰਦਾ ਛੇੜੇ ਨਹੀਂ, ਬਸ
ਨਹੀਂ ਤੂੰ ਕਰ।
ਹੂੰ ਅੱਛਾ, ਮੈਨੂੰ ਇੱਕ ਚੀਜ਼ ਦੱਸੋ, ਜਿਹੜੀ ਤੁਸੀਂ ਸ਼ੱਕਰ ਦੀ ਗੱਲ ਕਰ ਰਹੇ ਸੀਗੇ,
ਇੰਨਾ ਹੀ ਕੰਟਰੋਲ ਹੁੰਦਾ।
ਹਾਂਜੀ ਹਾਂਜੀ।
ਇਹ ਇਹ ਸ਼ੱਕਰ ਜਿਹੜੀ ਹੈ ਕਿੱਥੋਂ ਕਿੱਦਾਂ ਇਹ ਅ, ਪੈਦਾ ਹੁੰਦੀ, ਕੀ ਹਿਸਾਬ ਕਿਤਾਬ ਹੁੰਦਾ?
ਇਹ ਜ਼ਮੀਨ ਤੋਂ ਨਹੀਂ, ਇਹ ਜ਼ਮੀਨ ਚੋਂ ਨਹੀਂ, ਮਿੱਟੀ ਦਾ ਨਾ ਚੱਕਰ।
ਨਹੀਂ, ਕੋਈ ਸ਼ੱਕ ਨਹੀਂ, ਮਿੱਟੀ ਦਾ ਨਾਂ ਹੈ। ਭਗਵਾਨ ਨੇ ਕਹਿੰਦਾ ਜਿਹੜੀ ਤਿੰਨ ਸੌ ਕਿੱਲਾ ਮੇਰੀ ਜ਼ਮੀਨ ਹੈ ਨਾ, ਅਗਰ ਇਹਦੇ ਬੰਦਾ ਪੈਰ ਵੀ ਰੱਖੇਗਾ ਨਾ, ਨਹੀਂ ਵੀ ਸ਼ੱਕਰ ਪੀਂਦਾ, ਤਾਂ ਉਹ ਸੱਚੇ ਦਿਲ ਨਾਲ ਕਹਿੰਦਾ ਵੀ ਬਾਬਾ ਮੈਂ ਨਹੀਂ ਪੁੱਛ ਸਕਦਾ, ਉਹਦਾ ਉਸ ਵੇਲੇ ਜ਼ਹਿਰ ਖਤਮ ਹੋ ਜਾਏਗਾ।
ਹੂੰ ਅੱਛਾ।
ਕਈ ਬੰਦੇ ਸਾਨੂੰ ਦੱਸਦੇ ਨਾ ਕਿ ਅਸੀਂ ਜਿਹੜੇ ਗਤੋਰੇ ਜੂਹ 'ਚ ਆਏ ਤੇ ਸਾਡੇ ਪਹਿਲੇ ਪਾਣੀ ਨਹੀਂ ਮੰਗਣ ਦੇ ਦਾ, ਅਸੀਂ ਸੋਚਿਆ ਮਰ ਗਿਆ, ਤੇ ਕਹਿੰਦਾ ਆਇਆ ਤੇ ਕਹਿੰਦਾ ਮੈਨੂੰ ਪਾਣੀ ਪਿਲਾਓ।
ਹੂੰ
ਇਹਦਾ ਮਤਲਬ ਉਹਦਾ ਇਫੈਕਟ ਹੋਣਾ ਚਾਲੂ ਹੋ ਜਾਂਦਾ।
ਅੱਛਾ।
ਉਹਨਾਂ ਨੇ ਬਾਬਾ ਜੀ ਨੇ ਕਿਹਾ ਕਿ ਅਗਰ ਮੇਰੀ ਜੂਹ 'ਚ ਬੰਦਾ ਆਉਂਦਾ, ਅਗਰ ਉਹਨੂੰ ਸੱਪ ਲੜਦਾ, ਉਹ ਬੰਦਾ ਅੱਧਾ ਮੇਰੀ ਜੂਹ 'ਚ ਹੀ ਆਂਦੇ ਠੀਕ ਹੋ ਜਾਏਗਾ, ਇੱਥੇ ਤੇ ਆ ਕੇ ਉਹਨੇ ਠੀਕ ਹੋਣਾ ਬਾਅਦ ਦੀ ਗੱਲ ਹੈ।
ਹੂੰ ਹੂੰ ਹੂੰ
ਜਿਹੜੇ ਸਾਡੇ ਲੋਕਲ ਪਿੰਡ ਹੈ ਨੀ,
ਇੰਨਾ ਜ਼ਿਆਦਾ
ਜੀ,
ਉਹਨਾਂ ਨੂੰ ਸਾਨੂੰ ਜ਼ਰੂਰਤ ਨਹੀਂ ਪੈਂਦੀ, ਉਹ ਆਪੋ ਬਾਲਟੀ ਦੇ ਵਿੱਚ ਪਾਉਂਦੇ ਪੀਏ, ਚੁੱਪ ਚਾਪ ਚੱਲ ਕਰ
ਅੱਛਾ, ਇਹ ਮਤਲਬ ਇਹ ਇੱਧਰ ਕਿਤੇ ਤੋਂ ਇਹ ਬਣਾਇਆ
ਹਾਂ ਜਿਹੜਾ
ਆਂਦਾ ਸਿੱਧਾ
ਹੋਣਾ।
ਵੀਹ ਪੱਚੀ ਕਿਲੋਮੀਟਰ ਹੈ ਨਾ, ਇਹ ਤੇ ਲੋਕ ਆਪੂ ਹੀ ਉਹ ਡਾਕਟਰ ਨੇ ਤੇ ਉਹ ਸਾਡੇ ਕੋਲ ਆਉਂਦੇ ਬਸ,
ਪੱਚੀ ਤੀਹ ਪਿੰਡ ਜਿਹੜੇ ਲਾਗੇ ਅੱਗੇ ਆਏ ਆ।
ਅੱਛਾ, ਆਪ ਹੀ ਡਾਕਟਰ ਬਣ ਗਏ ਆ।
ਉਹ ਤੰਗ ਹੋ ਗਿਆ। ਨਹੀਂ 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 ਨਹੀਂ, ਜਿੱਲੇ ਬਾਬੇ ਆਉਣਾ ਉਹਨੇ, ਜੇ ਨਹੀਂ ਕੋਈ ਉਹਨਾਂ ਬਾਲਟੀ ਲੈਣੀ ਹੈ, ਸ਼ੱਕਰ ਘੋਲਣੀ ਹੈ, ਪੀਣੀ ਹੈ, ਸਾਨੂੰ ਉਹਲੇ ਪਤਾ ਲੱਗਣਾ ਜੇ ਤੰਗ ਚਲੋ ਨਹੀਂ ਬੈਠੇ ਹੋ
ਸਾਡੇ ਤੇ ਬੈਠੇ ਤੇ ਤੁਹਾਨੂੰ।
ਅੱਛਾ
ਹਾਂ, ਇੱਥੋਂ ਤੱਕ ਲੋਕ ਜਿਹੜੇ ਸਪੋਰਟ ਨੇ ਜਾਂ ਜਿਹੜੇ ਜਾਣ
ਬਲ
ਅੱਛਾ, ਉਸ ਤੋਂ ਬਾਅਦ ਜਦੋਂ ਠੀਕ ਹੋ ਜਾਂਦਾ ਬੰਦਾ, ਆਪਣੇ ਘਰ ਚਲ ਜਾਂਦਾ, ਉਹ ਫਿਰ ਉਹ ਵੀ ਫਿਰ ਵੀ ਕੋਈ ਪਰਹੇਜ਼ ਦੱਸਿਆ ਜਾਂਦਾ ਉਹਨੂੰ ਨਮਕ ਦਾ,
ਨਹੀਂ,
ਨਾ ਕੋਈ ਨਹੀਂ।
ਕਿਸੇ ਚੀਜ਼ ਦਾ?
ਉਹ ਪੰਜ ਸੱਤ ਦਿਨ ਹੀ ਫਿਰ ਕਹਿੰਦੇ ਤੁਸੀਂ ਆਪਣੇ ਘਰ ਰੈਸਟ ਕਰੋ, ਰੈਸਟ ਦੇ ਬਾਅਦ ਇੱਕ ਦਿਨ ਉਹ ਖੀਰ ਬਣਾਓ, ਖੀਰ ਬਣਾ ਕੇ ਮੱਥਾ ਟੇਕੋ ਤੇ ਆਪਣੇ ਘਰ ਜਾਓ।
ਹੂੰ
ਕੋਈ ਜ਼ਿਆਦਾ ਕੋਈ ਟੋਏ ਨਹੀਂ। ਅਗਰ ਉਹ ਇੱਕ ਸਾਲ ਵੀ ਬੰਦਾ ਇੱਥੇ ਰਹਿੰਦਾ, ਫ੍ਰੀ ਖਾਣਾ, ਫ੍ਰੀ ਰਹਿਣਾ, ਸਗੋਂ ਉਹਦੇ ਪਰਿਵਾਰ ਨੂੰ ਵੀ ਕੋਈ ਇੱਥੇ ਰੋਟੀ ਦੀ, ਦੁੱਧ ਦੀ।
ਹੂੰ
ਹਾਜੀ ਦੇਖੋ ਨਾ ਕੈਂਪ ਲਾਇਆ, ਪੰਜਾਹ ਕਿਲੋ ਬੰਦਾ ਦੁੱਧ ਦੇਈ ਹੈ, ਇਹ ਕਹਿੰਦਾ ਕਹਿੰਦੇ ਤੇ ਉਹ ਕਹਿੰਦਾ ਯਾਰ ਦੁੱਧ ਪੀਓ।
ਹੂੰ
ਉਹ ਚਾਹ ਮੰਗਣ ਦੇ ਲੋਕ ਅਸੀਂ ਨੂੰ ਦੁੱਧ ਪਿਆਣ ਦੇ, ਸਾਨੂੰ ਪਤਾ ਨਹੀਂ ਕਿੱਥੋਂ ਆਇਆ ਦੁੱਧ।
ਪੰਜਾਹ ਕਿਲੋ ਇੱਕ ਸਵੇਰੇ ਆਇਆ, ਪੰਜਾਹ ਕਿਲੋ ਇੱਕ ਆਈ ਆ ਖੀਰੇ ਤੋਂ ਇਲਾਵਾ।
ਅੱਛਾ ਅੱਛਾ,
ਤੇ ਮੈਂ ਕਹਿੰਦਾ ਦੁੱਧ, ਮੈਂ ਕਿਹਾ ਚਾਹ ਛੱਡੋ, ਦੁੱਧ ਹੀ ਪਿਲਾ ਲੋਕਾਂ ਨੂੰ।
ਦੁੱਧ ਹੀ ਪਿਆ ਸਾਰਿਆਂ ਨੂੰ। ਤੇ ਸਾਡੇ ਨਾਲ ਸਾਡੇ ਨਾਲ ਇੱਥੇ ਭੈਣ ਵੀ ਜੁੜੀ ਆ, ਜਿਹਦੇ ਨਾਲ ਆਪਣੀ ਅ, ਇੱਕ ਤਾਂ ਹੁੰਦੀ ਹੈ ਜੱਗ ਬੀਤੀ ਤੇ ਇੱਕ ਹੁੰਦੀ ਹੈ ਹੱਡ ਬੀਤੀ, ਤੇ ਭੈਣ ਦੀ ਜਿਹੜੀ ਹੱਡ ਬੀਤੀ ਆ ਜਿਹੜੀ ਇਹਨਾਂ ਦੇ ਆਪ ਦੇ ਗੁਜ਼ਰੀ ਸੀਗੀ, ਤੇ ਉਹ ਜਿਹੜਾ ਉਹ ਵੀ ਆਪਾਂ ਗੱਲਬਾਤ ਕਰ ਲੈਂਦੇ ਆ।
ਕੁਆਂਟਲ ਦੁੱਧ।
ਭੈਣੇ, ਕੀ ਨਾਂ ਕੀ ਤੁਹਾਡਾ, ਕਿੱਥੋਂ ਆਏ ਤੁਸੀਂ?
ਰਜਿੰਦਰ ਕੌਰ। ਵੇਕੇ ਮੇਰੇ ਤੇ ਬਰਨਾਲੇ ਆ, ਰਹਿੰਦੇ ਦਰੰਗਲੇ ਆ, ਉੱਥੇ ਸਹੁਰੇ ਮੇਰੇ ਆ।
ਅੱਛਾ। ਅੱਛਾ, ਕਹਿੰਦੇ ਕਾਫੀ ਕਸ਼ਟ ਵਿੱਚ ਰਹੇ ਹੋ ਤੁਸੀਂ।
ਹਾਂਜੀ ਹਾਂਜੀ ਹਾਂਜੀ। ਮੇਰੇ ਬਚਪਨ 'ਚ ਹੀ ਮੇਰੇ ਪੈਰ 'ਚ ਇੱਦਾਂ ਹੈ ਵੀ ਜਿੱਦਾਂ ਦੰਦੀ ਵੱਢ ਕੇ ਸੱਪ ਚੱਲ ਗਿਆ।
ਅੱਛਾ।
ਉਹ ਏਡੇ ਏਡੇ ਫਲੂਵੇ ਜਿਹੇ ਹੋ ਗਏ, ਉਹ ਫਾਂਡੇ ਫੁੰਡੇ ਪਵਾਉਂਦੀ ਰਹੀ ਮੈਂ, ਦਵਾਈ ਦੂਈ ਲੈਂਦੀ ਰਹੀ, ਨਹੀਂ ਮੇਰਾ ਪੈਰ ਠੀਕ ਹੋਇਆ।
ਅੱਛਾ ਜੀ। ਅੱਛਾ।
ਹਾਰ ਕੇ ਇਹ ਲੱਤ ਕੱਟਣ ਵਾਸਤੇ ਅਸੀਂ ਤੁਰ ਪਿਆ ਸੀ ਵੀ ਚਲੋ ਲੁੜੀਆਂ ਨਿਕਲਦੀਆਂ ਸੀ ਤੇ।
ਵਾਹਿਗੁਰੂ। ਅੱਛਾ।
ਹਾਂਜੀ, ਫਿਰ ਸਾਨੂੰ ਇੱਥੇ ਦੱਸ ਪਈ ਗਤੋਰੇ।
ਹੂੰ।
ਇੱਥੇ ਫਿਰ ਮੈਂ ਉਦੋਂ ਕੋਈ ਸਤਾਰਾਂ ਅਠਾਰਾਂ ਸਾਲ ਦੀ ਛੋਟੀ ਸੀ ਹਜੇ।
ਹੂੰ।
ਫਿਰ ਅਸੀਂ ਆਏ, ਮੈਂ ਵਾਹਵਾ ਸਾਲ ਡੇਢ ਸਾਲ ਰਹਿ ਕੇ ਗਈ ਇੱਥੇ।
ਹੂੰ।
ਫਿਰ ਇੱਥੇ ਅਸੀਂ ਭੁੰਜੇ ਸੌਣਾ, ਲੂਣ ਮਿਰਚ ਤੋਂ ਬਿਨਾਂ ਸਬਜ਼ੀ ਖਾਣੀ, ਕੰਘਾ ਨਹੀਂ ਸਿਰ 'ਚ ਮਾਰਨਾ, ਚਾਹੇ ਮੂੰਹ ਹੱਥ ਫੋਕਾ ਹੀ ਧੋਣਾ ਵੀ ਨਹੀਂ ਸਾਬਣ ਸੁਬਣ ਲਾਣਾ।
ਹੂੰ। ਹੂੰ।
ਤੇ ਫਿਰ ਇਹ ਸ਼ੱਕਰ ਹੀ ਬਸ ਲਾਉਂਦੇ ਰਿਹਾ।
ਹੂੰ।
ਤੇ ਭਾਜੀ ਡਾਕਟਰ ਹੋਣੀ ਸੀ, ਇਹਨਾਂ ਨੇ ਫਿਰ ਪਾਣੀ 'ਚ ਡੋਬ ਦੇਣਾ ਮੇਰਾ ਪੈਰ ਲਵਾਂਡਾ ਭਰ ਕੇ, ਘੰਟਾ ਅੱਧਾ ਘੰਟਾ ਡੋਬ ਛੱਡਣਾ, ਫਿਰ ਇਹਨਾਂ ਨੇ ਆਪੇ ਹੱਥ ਨਾਲ ਸਾਫ਼ ਕਰਨਾ ਇਹਨਾਂ ਨੇ।
ਹੂੰ। ਅੱਛਾ।
ਫਿਰ ਮੁੜ ਕੇ ਸ਼ਾਮੀ ਫੇਰ ਸ਼ੱਕਰ ਲਵਾਉਣੀ, ਫੇਰ ਸੁਬਾਹ ਆਣ ਕੇ ਧੋਣਾ ਪੈਰ।
ਅੱਛਾ।
ਨਿੰਮ ਦਾ ਪਾਣੀ ਗੜਕਾ ਕੇ ਰੱਖਿਆ ਹੁੰਦਾ ਸੀ ਬੋਤਲਾਂ 'ਚ ਪਾ ਕੇ, ਉਹ ਫਿਰ ਪਾਣੀ ਨਿੰਮ ਦੇ ਪਾਣੀ ਨਾਲ ਮੁੜ ਕੇ ਸਾਫ਼ ਨਾ ਕਰਨਾ ਪੈਰ।
ਅੱਛਾ। ਅੱਛਾ। ਅੱਛਾ, ਉਹ ਜਿਹੜਾ ਪਾਣੀ ਦੇ ਵਿੱਚ ਡੁੱਬਣਾ ਉਹ ਫਿਰ ਖਰਾਬ ਨਹੀਂ ਹੁੰਦਾ ਸੀ ਉਹਦੇ ਨਾਲ?
ਹਾਂਜੀ। ਨਹੀਂ ਨਹੀਂ, ਪੈਰ ਨੂੰ ਕੋਈ ਸਗੋਂ ਠੰਡ ਪੈਂਦੀ ਸੀ ਕਿ ਜਿਹੜੀ ਦਰਦ ਸੀ ਨਾ, ਜਿਹੜੀ ਮੈਂ ਦਿਨ ਰਾਤ ਪਿੰਡ ਵੀ ਸੌਂਦੀ ਨਹੀਂ ਹੁੰਦੀ, ਇਹ ਤੇ ਜਦੋਂ ਮੈਂ ਆ ਗਈ ਸੀ ਨਾ ਮੰਦਿਰ 'ਚ, ਮੇਰੇ ਪੀੜ ਹੋਣਾ ਹਟ ਗਈ ਸੀ ਕਿ ਰੱਜ ਕੇ ਮੈਂ ਸੌਂਦੀ ਰਹੀ ਹਾਂ।
ਹਾਂ। ਹੂੰ। ਹੂੰ। ਹਾਂ, ਭੈਣ ਦਾ ਨਾ ਪੈਰ ਵੀ ਆਪਾਂ ਦਿਖਾਉਂਦੇ, ਭੈਣੇ ਪੈਰ ਦਿਖਾਈ ਮਾੜਾ ਜਿਹਾ ਆਪਣਾ। ਆਹ ਤੁਸੀਂ ਆਹ ਦੇਖਿਓ ਵੀ ਆਹ ਆਹ ਸਥਿਤੀ ਸੀ ਪੈਰ ਦੀ ਨਾ, ਆਹ ਜਿਹੜੀ ਨਾ ਆਹ ਹੁਣ ਤਾਂ ਪ੍ਰਮਾਤਮਾ ਨੇ ਬਹੁਤ ਕਿਰਪਾ ਕੀਤੀ ਆ ਵੀ ਠੀਕ ਹੋ ਗਿਆ ਆ।
ਹਾਂਜੀ, ਬੜੀ ਮਹਾਰਾਜ ਇੱਥੇ ਹੀ ਹੈ ਠੀਕ ਹੈ ਕਿ
ਤੇ ਇਸ ਪੈਰ ਦੇ ਉੱਤੇ ਆਹ ਦੇਖੋ ਤੁਸੀਂ, ਇਹ ਇੰਨਾ ਕੁ ਮਾੜੇ ਹਾਲਾਤ ਸੀਗੇ ਵੀ ਇੱਥੇ ਮਤਲਬ ਕੀੜੇ ਭੈਣੇ, ਕੀੜੇ ਹੈ ਨਾ, ਕੀੜੇ ਚੱਲਦੇ ਹੁੰਦੇ ਸੀਗੇ।
ਹਾਂ, ਕੀੜੇ ਪੈ ਗਏ ਤੇ ਕੀੜੇ ਨਿਕਲਦੇ ਸੀਗੇ
ਤੇ ਅ, ਭੈਣ ਇੰਨੀ ਕੁ ਕਸ਼ਟ ਵਿੱਚ ਸੀਗੀ ਤੇ ਭਈ ਉਹ ਸੋਚਿਆ ਨਹੀਂ ਸੀਗਾ ਕਦੀ ਵੀ ਮੈਂ ਠੀਕ ਹੋ ਜਾਵਾਂਗੀ, ਸੋਚਿਆ ਸੀਗਾ ਕਦੀ?
ਬੜੀ। ਨਾ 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 ਨਾ, ਸੋ ਕਿੱਥੇ, ਇਸ ਬਾਬੇ ਦੀ ਕਿਰਪਾ ਹੀ ਮਹਾਰਾਜ ਦੀ, ਇੰਨੀ ਸ਼ਕਤੀ ਦੀ ਜਗ੍ਹਾ ਹੈ, ਇਹਦੇ ਵਰਗੀ ਜਗ੍ਹਾ ਨਹੀਂ ਦੁਨੀਆ ਤੇ ਹੈਗੀ।
ਹੂੰ। ਹੂੰ। ਹੂੰ।
ਨਾ ਤੇ ਇੱਥੇ ਕੋਈ ਦਵਾਈ, ਨਾ ਕੋਈ ਟੀਕਾ ਲਾਣਾ, ਨਾ ਕੁਛ, ਸਿਰਫ ਇਹ ਧਰਤੀ 'ਚ ਸ਼ਕਤੀ ਹੈ, ਜਗ੍ਹਾ ਦੇ ਵਿੱਚ ਸ਼ਕਤੀ ਹੈ।
ਹੂੰ।
ਇੰਨੀ ਕੁ ਕਿਰਪਾ ਮਹਾਰਾਜ ਦੀ ਵੀ ਜਿਹੜਾ ਵੀ ਆਂਦਾ ਨਾ ਰੋਂਦਾ ਦੁਨੀਆ ਆਂਦੀ ਹੈ, ਪਰ ਇਹ ਧਰਤੀ ਤੋਂ ਹੱਸਦਾ ਹੀ ਜਾਂਦਾ ਬੰਦਾ ਠੀਕ ਹੋ ਕੇ ਜਦੋਂ ਜਾਂਦਾ ਰਹੇ।
ਹੂੰ। ਹੁਣ ਫੈਮਿਲੀ 'ਚ ਕੌਣ ਕੌਣ ਆ?
ਫੈਮਿਲੀ 'ਚ ਮੇਰੇ ਪੰਜ ਕਾਕੇ ਆ, ਇੱਕ ਗੁੱਡੀ ਹੈ, ਘਰ ਵਾਲਾ ਹੈ, ਤੇ ਕਾਕੇ ਤੇ ਬਾਹਰ ਹੈ, ਇੱਕ ਬਾਹਰ ਦੇ ਦੇਸ਼ ਆ, ਇੱਕ ਲੇਹ ਲਦਾਖ ਆ, ਇੱਕ ਹਜ਼ੂਰ ਸਾਹਿਬ ਆ, ਦੋ ਛੋਟੇ ਨਾਲ, ਤੇ ਗੁੱਡੀ ਮੇਰੀ ਆਈ ਦੀ ਹੈ।
ਅੱਛਾ। ਅੱਛਾ। ਹੂੰ। ਹੂੰ। ਅੱਛਾ, ਕੁੜੀ ਆਈ ਹੈ ਨਾਲ।
ਹਾਂਜੀ, ਆਹ ਦੇਖ ਗੁੱਡੀ ਮੇਰੀ ਫਿਰਨ ਦੀ ਬਾਹਰ ਵੀ ਆਈ ਦੀ ਹੈ ਨਾਲ। ਫਿਰ ਮੇਲਾ ਜਦੋਂ ਹੁੰਦਾ ਫਿਰ ਸਾਲ ਪਿੱਛੋਂ ਅਸੀਂ ਆ ਕੇ ਇੱਥੇ ਰਹਿ ਕੇ ਜਾਈਦਾ।
ਅੱਛਾ।
ਹਾਂਜੀ, ਚਾਰ ਪੰਜ ਦਿਨ ਰਹਿ ਜਾਈਦਾ ਫਿਰ, ਨਹੀਂ ਤੇ ਪਹਿਲੇ ਤਾਂ ਮਹੀਨਾ ਮਹੀਨਾ ਰਹਿੰਦੇ ਰਹੇ ਆ, ਛੋਟੇ ਬੱਚੇ ਹੀ ਤੇ।
ਹਾਂ। ਅੱਛਾ, ਇਹ ਜਿਹੜਾ ਹੋਇਆ ਸੀ ਕਿੰਨੀ ਕਿੰਨੀ ਉਮਰ ਦੇ ਵਿੱਚ ਹੋਇਆ ਸੀ ਤੁਹਾਡੇ ਨਾਲ ਇਹ ਜਿਹੜਾ ਹਾਦਸਾ ਹੋਇਆ ਸੀਗਾ?
ਇਹ ਉਦੋਂ ਇਹਦੇ ਝੋਨੇ ਦੀ ਭਾਰ ਸੀ। ਹਾਂ, ਉਮਰ ਹੈ ਮੇਰੇ ਕੋਲ ਸਤਾਰਾਂ ਅਠਾਰਾਂ ਕੁ ਸਾਲ, ਇੰਨੀ ਕੁ ਅੰਦਾਜ਼ੇ ਨਾਲ ਹੀ, ਹਾਂ ਅੰਦਾਜ਼ੇ ਨਾਲ ਹੀ ਇੰਨੀ ਕੁ।
ਨਹੀਂ, ਤੁਹਾਡੀ ਉਮਰ ਕਿੰਨੀ ਕੀ ਸੀਗੀ? ਸਤਾਰਾਂ ਅਠਾਰਾਂ ਸਾਲ ਸੀਗੀ। ਤੇ ਅੱਜ ਕਿੰਨੀ ਉਮਰ ਹੈ ਤੁਹਾਡੀ?
ਅੱਜ ਤੇ ਸਤਾਈਆਂ ਸਾਲਾਂ ਦਾ ਤਾਂ ਮੇਰਾ ਵੱਡਾ ਕਾਕਾ ਆ।
ਸਤਾਈਆਂ ਸਾਲਾਂ ਦਾ ਵੱਡਾ ਕਾਕਾ ਆ।
ਹਾਂਜੀ, ਵੱਡਾ ਕਾਕਾ ਆ, ਹੋਏਗੀ ਅੰਦਾਜ਼ੇ ਨਾਲ ਚਾਲੀ ਪੰਤਾਲੀ ਚ ਹੈ, ਇੰਨੀ ਕੁ ਤਾਂ ਹੋਏਗੀ।
ਹੂੰ। ਅੱਛਾ, ਤੇ ਦੇਖ ਲਓ ਭਈ ਬਾਬੇ ਉਹਨਾਂ ਨੇ ਕਿੰਨੀ ਕਿਰਪਾ ਕੀਤੀ ਆ ਵੀ ਜਿਸ ਭੈਣ ਨੇ ਕਦੀ।
ਹਾਂ, ਇੰਨੀ ਕੁ ਤਾਂ ਉਮਰ ਹੋਏਗੀ। ਹਾਂ, ਬਸ ਬਸ ਇੱਥੇ ਸਭ ਕੁਝ ਮਿਲਿਆ, ਇਹ ਇੱਥੇ ਮਿਲਿਆ।
ਹਾਂ।
ਕਿਸੇ ਮੈਂ ਮੰਦਿਰ ਚ ਨਹੀਂ ਗਈ, ਕਿਸੇ ਹੋਰ ਥਾਂ ਮੈਂ ਜਾਂਦੀ ਨਹੀਂ, ਬਸ ਹਾਂਜੀ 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 ਇਹ ਹਾਂਜੀ ਹਾਂਜੀ
ਨਹੀਂ, ਉਹ ਜਿਹੜਾ ਤੁਹਾਡੇ ਨਾਲ ਹੋਇਆ ਸੀਗਾ, ਕਾਂਡ ਹੋਇਆ ਸੀ ਉਹ ਹਨਾ, ਤੇ ਉਹ ਤੁਸੀਂ
ਅਸੀਂ ਵੀ ਕਹਿੰਦੇ ਵੀ ਕੁੜੀ ਬਚਣੀ ਨਹੀਂ, ਇਹ
ਹਾਂ,
ਉਹ ਤੁਸੀਂ ਕਦੀ ਦਿਖਾਉਣ ਦੀ
ਬਚ ਨਹੀਂ ਸਕਦੀ।
ਮੇਰੀ ਲੱਤ ਜਿਹੜੀ ਨਾ ਲੱਤ ਇੰਨਾ ਨਾ ਮਾਸ ਵੱਧ ਗਿਆ ਸੀ, ਇੰਨਾ ਨਾ ਇੰਨਾ ਨਾ ਮਾਸ ਵੱਧ ਗਿਆ
ਕਿਤੇ ਕੋਸ਼ਿਸ਼ ਕੀਤੀ ਹੈਗੀ?
ਇਹਨੂੰ ਨੰਗ- ਨੰਗਾ ਕਰਕੇ ਇਹਨੂੰ ਧਵਾਉਂਦੇ ਰਹੇ ਵਿਚਾਰੇ।
ਸੀ। ਤੇ ਭਾਜੀ ਨੇ ਆਖਿਆ ਵੀ ਲੱਤ ਨਹੀਂ ਖਿਚਾਉਂਦੀ, ਤੇ ਲੱਤ ਖਿਚੋਏ ਇਹਨਾਂ ਨੇ ਪਹੁੰਚਾ ਢੇੜਿਆ, ਦੇਖਿਆ ਤੇ ਉਹ ਮਾਸ ਵਧੇਦਾ।
ਹੂੰ।
ਫਿਰ ਇਹਨਾਂ ਨੇ ਦੇਸੀ ਘਿਓ ਦੀ ਇੱਥੇ ਜੋਤ ਜਗਦੀ ਹੁੰਦੀ ਸੀ ਅੰਦਰ, ਉਹੀ ਫਿਰ ਨਾ ਕੁੜੀ ਨੂੰ ਕੱਢ ਕੇ ਮੇਰੀ ਭੈਣ ਛੋਟੀ ਨੂੰ ਦਿੱਤਾ ਵੀ ਇੱਥੇ ਤੋਂ ਇੱਦਾਂ ਦਾ ਮਲਿਆ ਕਰ।
ਹੂੰ
ਉਹ ਲੱਤ ਅੱਜ ਮਾੜੀ ਮਾੜੀ ਖਿੱਚ ਕੇ ਹੌਲੀ ਹੌਲੀ ਕਰਦਿਆ ਕਰਦਿਆ ਮੇਰੀ ਲੱਤ ਵੀ ਠੀਕ ਇੱਥੇ ਹੀ ਹੋਈ ਫਿਰ। ਵੀ ਇੰਨੀ ਮਹਾਰਾਜ ਦੀ ਕਿਰਪਾ ਹੋਈ ਵੀ ਲੱਤ ਮਲਣ ਦੇ ਨਾਲ ਹੀ ਇਹ ਜੋਤ ਦੇ ਵਿੱਚ ਘਿਓ ਦਿੰਦੇ ਰਹੇ, ਉਹਦੇ ਨਾਲ ਹੀ ਮੈਂ ਕਿ ਘਰ ਵੀ ਗਰੀਬੀ ਦੇ ਦਿਨ ਹੀ, ਪਿੱਛੇ ਮਾਂ ਨਹੀਂ ਸੀ, ਪਿਓ ਹੀ, ਪੰਜ ਭੈਣਾਂ ਸੀ, ਤੇ ਕਿੰਨ ਵੀ ਮਗਰ ਕਰਨੀ ਦੇਖਭਾਲ ਹੈ ਕਿ ਨਹੀਂ।
ਅੱਛਾ। ਹੂੰ ਹੂੰ ਹੂੰ
ਇੱਥੇ ਫਿਰ ਭਾਜੀ ਹੋਣਾ ਨੇ ਆਖਣਾ ਵੀ ਕੋਈ ਨਹੀਂ ਤੂੰ ਤੁਰ ਕੇ ਜਾਏਗੀ।
ਹੂੰ
ਇੱਕ ਦਿਨ ਇੱਦਾਂ ਹੀ ਮੈਂ ਨਾ ਹੋਇਆ ਵੀ ਮੈਂ ਉੱਠ ਕੇ ਟੱਲੀ ਟਣਕਾਵਾਂ, ਤੇ ਮੇਰਾ ਭਰਾ ਜਿਹੜਾ ਰਿੜਦਾ ਹੁੰਦਾ ਸੀ ਛੋਟਾ ਜਿਹਾ, ਤੇ ਮੇਰੇ ਕਹਿੰਦਾ ਟੱਲੀ ਨਾ ਠਣਕਈ, ਤੇ ਮੈਂ ਨਾ ਡੰਡਾ ਲੈ ਕੇ ਖੜੀ ਹੋਈ, ਮੈਨੂੰ ਮੰਦਰ ਸਾਰਾ ਹੀ ਘੁੰਮਦਾ ਲੱਭਾ। ਮੈਂ ਕਿਤੇ ਡੰਡਾ ਮੇਰਾ ਕਿਤੇ, ਮੈਂ ਡਿੱਗ ਗਈ ਕਿ ਭਾਜੀ ਨੇ ਅੱਛੇ ਤਰ੍ਹਾਂ ਫੜ ਲਿਆ ਇਹਨਾਂ ਨੇ।
ਅੱਛਾ। ਹੂੰ
ਕਹਿੰਦਾ ਕੀ ਹੋਇਆ ਕੀ ਹੋਇਆ?
ਆਇਆ।
ਮੈਂ ਕੁਛ ਨਹੀਂ ਭਾਜੀ ਹੋਇਆ, ਸੱਟ ਨੀ ਲੱਗੀ? ਮੈਂ ਨਹੀਂ ਲੱਗੀ।
ਹੂੰ
ਕਹਿੰਦਾ ਕੀ ਹੋਇਆ? ਮੈਂ ਕਿਹਾ ਮੈਨੂੰ ਮੰਦਰ ਹੀ ਘੁੰਮਦਾ ਲੱਭਾ, ਪਤਾ ਨਹੀਂ ਕੀ ਹੋ ਗਿਆ। ਇਹ ਕਹਿਣ ਲੱਗੇ ਕੋਈ ਗੱਲ ਨਹੀਂ, ਤੂੰ ਠੀਕ ਹੋ ਕੇ ਜਾਏਗੀ, ਤੂੰ ਇੱਦਾਂ ਛੇਤੀ ਨਾਲ ਨਾ ਉੱਠਿਆ ਕਰ।
ਹੂੰ
ਮੈਂ ਫਿਰ ਉਦੋਂ ਮੁੱਗਾ ਮੁੱਗਾ ਵਾਲਾ ਕਮਰਾ ਹੁੰਦਾ ਸੀ, ਫਿਰ ਮੈਂ ਆਹ ਮੰਦਰ ਮੁੱਗਾ ਮੁੱਗਾ ਵਾਲਾ ਕਮਰਾ ਪੁਰਾਣਾ ਹੁੰਦਾ ਸੀ।
ਆ ਇਹ ਤਾਂ ਹੁਣ ਬਣਿਆ ਮੰਦਿਰ, ਉਦੋਂ ਤੇ ਮੰਦਿਰ ਹੀ ਹੈਗੀ।
ਫਿਰ ਮੈਂ ਅੱਧਾ ਅੱਧਾ ਫੜ ਫੜ ਕੇ ਤੇ ਮੁੱਗਾ ਨਾਲ ਹੌਲੀ ਹੌਲੀ ਵੀ ਇੱਕੋ ਲੱਤ ਨਾਲ ਤੁਰਨਾ, ਪਰ ਮੈਂ ਇੱਥੇ ਤੁਰਿਆ ਨਹੀਂ ਜਾਂਦਾ ਰਿਹਾ, ਬਹੁਤ ਮੁਸ਼ਕਿਲ ਸੀ।
ਹਾਂ ਹੂੰ ਹੂੰ ਹੂੰ
ਪਰ ਆ ਬਾਬੇ ਦੀ ਕਿਰਪਾ ਹੋਈ, ਉਹਦਾ ਹੀ ਸਭ ਕੁਝ ਦਿੱਤਾ ਲਿਆ।
ਹੂੰ
ਮੈਂ ਕਹਿੰਦੀ ਮੇਰਾ ਮਾਂ ਵੀ ਹੈ, ਪਿਓ ਵੀ ਆ, ਮੇਰੇ ਜਠੇਰੇ ਜੋ ਕੁਛ ਵੀ ਆ ਮੇਰਾ।
ਮੈਂ ਪੇਕੇ ਪੇਕੇ ਲਾ ਲਓ, ਪੇਕੇ ਹੁਣ ਇਹੀ ਆ,
ਹਾਂ ਬਸ ਜੀ ਬਸ, ਮੇਰਾ ਸਭ ਕੁਛ ਇਹੀ ਹੈ।
ਸਭ ਕੁਝ ਇਹੀ ਆ।
ਹਾਂਜੀ, ਬਾਬੇ ਨੇ ਬਹੁਤ ਕੁਝ ਦਿੱਤਾ ਮੈਨੂੰ, ਬਿਨਾਂ ਮੰਗਿਆ ਰੱਬ ਨੇ ਮੇਰੀ ਝੋਲੀ ਭਰੀ ਆ ਪਰਮਾਤਮਾ ਨੇ।
ਅੱਛਾ, ਹੁਣ ਧੀ ਪੁੱਤ ਕੋਈ ਵਿਆਹਿਆ ਵੀ ਜਾਂ?
ਨਹੀਂ ਨਹੀਂ, ਇਹਦੇ ਤੇ ਕਿੱਥੇ ਵਿਆਹ ਹੈ, ਇਹ ਤੇ ਬਾਬਾ ਹੀ ਕਰੇਗਾ ਜੋ ਕਰੇਗਾ। ਇਹ ਤੇ ਬੱਚੇ ਆ ਛੋਟੇ ਛੋਟੇ, ਸਾਰੇ ਕਾਰੋਬਾਰਾਂ ਦੇ ਸੈੱਟ ਕਰਨ ਦੇ ਆ।
ਅੱਛਾ ਅੱਛਾ ਅੱਛਾ, ਚਲੋ ਚਲੋ, ਬਹੁਤ ਖੁਸ਼ੀ ਹੋਈ ਆ ਵੀ
ਹਾਂ ਰਾਜੂ ਆ ਜਾ ਇੱਧਰ, ਇੱਧਰ ਆ, ਇੱਥੇ ਆ, ਇੱਥੇ ਆ। ਮੈਂ ਇਹ ਮੇਰੀ ਇਹ ਮੇਰੀ ਗੁੱਡੀ ਹੈ।
ਭੈਣ ਦੇਖੋ ਇਹ ਬਹੁਤ ਵੱਡੀ ਗੱਲ ਆ ਵੀ ਉਹ ਬੱਚੀ ਵੀ ਦਿਖਾ ਦਿੰਦੇ ਤੁਹਾਨੂੰ, ਉਹ ਬੇਟੀ ਹੈ ਇਹਨਾਂ ਦੀ, ਹਨਾ।
ਭਾਈ ਮੈਂ ਘਰ ਆਇਆ।
ਉਹ ਘਰ ਵਾਲਾ।
ਅੱਛਾ ਅੱਛਾ, ਤੁਸੀਂ ਇਹਨਾਂ ਦੇ ਹਸਬੈਂਡ ਹੋ?
ਹਾਂਜੀ ਹਾਂਜੀ
ਠੀਕ ਹੈ ਠੀਕ ਹੈ। ਤੇ ਪੂਰਾ ਪਰਿਵਾਰ ਹੀ ਜਿਹੜਾ ਆ ਇਹ ਆਇਆ ਹੈ ਨਾ।
ਹਾਂਜੀ ਹਾਂਜੀ। ਹਮ, ਕੋਈ ਨਹੀਂ ਕੋਈ ਨਹੀਂ,
ਤੁਸੀਂ ਇੱਧਰ ਆ ਜਾਓ, ਮੇਰੇ ਕੋਲ ਆ ਜਾਓ। ਹੂੰ
ਬਾਬੇ ਦੀ ਜਗ੍ਹਾ ਬੜੀ ਸਖਤ।
ਬੜਾ ਦੁੱਖ ਝੱਲਿਆ ਭੈਣ ਹੋਰਾਂ ਹੈ।
ਹਾਂ
ਹਾਂਜੀ ਹਾਂਜੀ,
ਹਾਂ ਠੀਕ ਹੈ ਹੁਣ?
ਬੜੀ ਬਾਬਾ ਜੀ ਦੀ ਕਿਰਪਾ ਹੈ।
ਹਾਂ, ਕਾਰੋਬਾਰ ਠੀਕ ਨੇ? ਠੀਕ ਹੈ। ਤੇ ਤੁਸੀਂ ਕਿੱਥੇ ਕੀ ਕੰਮ ਕੀ ਕੀ ਕਰਦੇ?
ਅਸੀਂ ਡੇਰੀ ਟੱਪਾ ਹੀ ਕੋਈ ਪਿੰਡ ਦਾ ਹੀ।
ਅੱਛਾ ਅੱਛਾ, ਠੀਕ ਹੈ।
ਜਿਹੜਾ ਮਿਲ ਜੇ ਉਹੀ ਕਰ ਲਈਦਾ, ਕੋਈ ਨਹੀਂ ਛੱਡੀਦਾ।
ਜਿਹੜਾ ਪਿੰਡ 'ਚ ਮਿਲ ਜਾਏ ਉਹੀ ਗੱਲ, ਕੋਈ ਨਹੀਂ ਛੱਡੀ। ਚਲੋ, ਤੇ ਮਾਲਕ ਨੇ ਜਿਹੜਾ ਆ ਬਹੁਤ ਕਿਰਪਾ ਕੀਤੀ ਹੈ ਤੇ ਭੈਣ ਅੱਜ ਮੇਲਾ ਵੇਖਣ ਬਾਬੇ ਦਾ ਜਿਹੜਾ ਆ ਉਹ ਆਈ ਆ ਤੇ ਕਿਸੇ ਟਾਈਮ ਦੇ ਉੱਤੇ ਆਪ ਸੁਣੀ ਆ, ਕਿਉਂਕਿ ਹੱਡ ਬੀਤੀ ਜਿਹੜੀ ਆ ਇਹਨਾਂ ਦੇ ਉੱਤੇ ਆਪ ਬੀਤੀ ਹੋਈ ਇਹ ਕਹਾਣੀ।
ਹਾਂਜੀ।
ਤੇ ਉਹ ਰੱਬ ਸੋਭੀ ਜਦੋਂ ਅਸੀਂ ਆਏ ਤੇ ਉਦੋਂ ਭੈਣ ਵੀ ਇੱਥੇ ਆਈ ਹੋਈ ਸੀਗੀ ਤੇ ਆਪਾਂ ਤੁਹਾਡੇ ਨਾਲ ਜਿਹੜੀ ਆ ਰੂਬਰੂ ਕਰਾਈ ਆ ਤੇ ਤੁਹਾਨੂੰ ਮੰਦਿਰ ਦਾ ਜਿਹੜਾ ਆ ਚਾਰੇ ਪਾਸੇ ਜਿਹੜਾ ਆ ਉਹ ਫੇਰਾ ਵੀ ਲਾਉਂਦੇ ਆ, ਦਰਸ਼ਨ ਕਰਾਉਂਦੇ ਆ। ਉਹ ਜਿੱਥੋਂ ਸ਼ੱਕਰ ਪਿਆਈ ਜਾਂਦੀ ਆ ਜਿਹਨੂੰ ਉਹ ਕਹਿੰਦੇ ਆ ਇਹ, ਤੇ ਉਹਦੇ ਵੀ ਆਪਾਂ ਦਰਸ਼ਨ ਕਰਾਵਾਂਗੇ। ਤੇ ਫਿਲਹਾਲ ਜਿਹੜਾ ਆ ਇੱਕ ਵਾਰ ਜ਼ਰੂਰ ਜਿਹੜਾ ਆ ਦਰਬਾਰ ਦੇ ਜਿਹੜੇ ਆ ਤੁਹਾਨੂੰ ਦਰਸ਼ਨ ਜਿਹੜੇ ਆ ਜ਼ਰੂਰ ਕਰਾ ਦਿੰਦੇ ਆ ਭਈ ਜਿੱਥੇ ਬਾਬਾ ਜੀ ਦੇ ਜਿਹੜੇ ਆ ਨਤਮਸਤਕ ਹੋਣ ਜਿਹੜੇ ਆ ਲੱਖਾਂ ਲੋਕੀ ਜਿਹੜੇ ਆ ਇੱਥੇ ਪਹੁੰਚਦੇ ਆ। ਤੇ ਕੱਲ੍ਹ ਤਾਂ ਜਿਹੜੇ ਆ ਉਹ ਲਗਾਤਾਰ ਲੋਕਾਂ ਨੇ ਜਿਹੜਾ ਇੱਥੇ ਆਉਣਾ ਆ ਤੇ ਨਤਮਸਤਕ ਹੋਣਾ ਆ, ਆਪਣੀਆਂ ਆਸਾਂ ਮੁਰਾਦਾਂ ਜਿਹੜੀਆਂ ਉਹ ਪੂਰੀਆਂ ਕਰਨ ਉਹ ਆਉਣੇ ਆ। ਤੇ ਇਹ ਦਰਬਾਰ ਹੈ ਜੀ। ਤੇ ਬਾਕੀ ਜਿਹੜਾ ਬਾਹਰ ਮੰਦਿਰ ਦਾ ਗੇੜਾ ਲਾਉਂਦੇ ਆ ਤੇ ਉੱਥੇ ਤੁਹਾਨੂੰ ਦਿਖਾਉਂਦੇ ਆ ਵੀ ਕਿਵੇਂ ਦਾ ਜਿਹੜੇ ਪ੍ਰਬੰਧ ਜਿਹੜੇ ਆ ਕੱਲ੍ਹ ਵਾਸਤੇ ਜਿਹੜੇ ਕੀਤੇ ਗਏ ਨੇ। ਇਹ ਆਪਾਂ ਮੰਦਿਰ ਦੇ ਬਾਹਰ ਆਪਾਂ ਆ ਗਏ ਆ ਤੇ ਇਸ ਵੇਲੇ ਮੰਦਿਰ ਦੇ ਬਾਹਰ ਅੱਜ ਇਹਨਾਂ ਨੇ ਜਿਹੜਾ ਆ ਬਲੱਡ ਕੈਂਪ ਜਿਹੜਾ ਉਹ ਵੀ ਲਗਾਇਆ ਹੋਇਆ ਸੀਗਾ, ਖੂਨਦਾਨ ਕੈਂਪ। ਇਹ ਸਾਹਮਣੇ ਮੈਂ ਤੁਹਾਨੂੰ ਦਿਖਾ ਦਿੰਦਾ। ਤੇ ਅੱਜ ਚਾਲੀ ਤੋਂ ਵੱਧ, ਠਾਕਰ ਸਾਹਿਬ ਕਿੰਨੀਆਂ ਯੂਨਿਟਾਂ ਅੱਜ ਜਿਹੜੀਆਂ ਦਾਨ ਕੀਤੀਆਂ ਆ?
ਤਰਤਾਲੀ ਯੂਨਿਟਾਂ ਵੀ
ਤਰਤਾਲੀ ਯੂਨਿਟਾਂ, ਤਰਤਾਲੀ ਯੂਨਿਟਾਂ ਜਿਹੜੀਆਂ ਅੱਜ ਉਹ ਦਾਨ ਕੀਤੀਆਂ ਬਲੱਡ ਦੀਆਂ ਅੱਜ ਇਹਨਾਂ ਨੇ ਲੋਕਾਂ ਨੇ ਇੱਥੇ ਆ ਕੇ। ਤੇ ਸਾਰਾ ਸੁਭਾਸ਼ ਠਾਕੁਰ ਜੀ ਹੁਣੀ ਜਿਹੜੇ ਇੱਥੋਂ ਦਾ ਦੇਖਦੇ ਨੇ, ਕਮੇਟੀ ਮੈਂਬਰ ਵੀ ਨੇ। ਪ੍ਰਧਾਨ ਹੋ ਤੁਸੀਂ?
ਸਭ ਕੁਝ ਹੀ ਹੈ ਮਹਾਰਾਜ, ਕਿਉਂਕਿ ਯਾਰ ਬਾਬੇ ਦਾ
ਸਭ ਕੁਝ ਹੀ ਹੈ ਜੀ।
ਚੌਂਕੀਦਾਰ ਬਾਬਾ ਜੀ ਦੇ ਇਹੀ ਨੇ।
ਕਿਸੇ ਸਮੇਂ 'ਚ ਇੱਥੇ ਬਾਬਾ ਜੀ ਦਰਸ਼ਨ ਵੀ ਦਿੰਦੇ ਰਹੇ ਨੇ।
ਇਹ ਚੱਕਰ ਹੈ ਇੱਥੇ ਬਾਬਾ ਜੀ ਦੱਸਣਗੇ।
ਅੱਛਾ ਅੱਛਾ, ਇੱਥੇ ਦਰਸ਼ਨ ਦਿੰਦੇ ਰਹੇ।
ਕੱਲ ਜੇ ਕੀ ਅੱਜ ਆ ਜਾਣਾ, ਕੱਲ ਆ ਜਾਣਾ,
ਇਹ
ਅੱਛਾ
ਅੱਜ ਆ ਜਾਣਾ, ਕੀ ਪਤਾ ਕੱਲ ਆ ਜਾਣਾ, ਇੱਥੇ ਆ ਜਾਣਾ
ਇਹ ਖੋੜ 'ਚ ਹਾਂ,
ਅੱਛਾ, ਧੰਨ ਧੰਨ ਬਾਬਾ ਜੀ।
ਹੋਰ ਤੋਂ ਤੇ ਬਾਕੀ ਇੱਥੇ ਆ ਜਾਣਾ। ਇਹ ਬਾਬਾ ਜੀ ਚੱਕਰ ਹੈ,
ਇਹ ਬਾਬਾ ਜੀ ਸ਼ੱਕਰ।
ਤੇ ਇਹ ਆ ਜੀ ਜਿਹੜੀ ਸ਼ੱਕਰ ਦੀ ਆਪਾਂ ਗੱਲ ਕਰਦੇ ਸੀਗੇ, ਇਹ ਬਾਬਾ ਜੀ ਦੀ ਸ਼ੱਕਰ ਆ
ਇਹ ਸਾਰੀ ਅੰਦਰ ਚੱਕਰ ਹੀ ਹੈ। ਇਹ ਸਾਰੀ ਕੱਚੀ ਜਗ੍ਹਾ,
ਜਿਹੜੀ ਲੋਕਾਂ ਨੂੰ ਜਿਹੜੀ ਆ ਪਿਆਈ ਜਾਂਦੀ ਆ। ਤੇ ਲੱਖਾਂ ਸ਼ਰਧਾਲੂ ਜਿਹੜੇ ਆ ਬਾਬਾ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੋ ਕੇ ਜਿਹੜੇ ਆ ਠੀਕ ਹੁੰਦੇ ਆ।
ਜਗ੍ਹਾ ਸਾਰੀ ਕੱਚੀ ਹੈ।
ਤੇ ਆ ਆ ਜਿਹੜੀ ਆ ਆ ਭਾਜੀ ਦੱਸਦੇ ਆ ਵੀ ਆ ਉਹ
ਇਹ ਬਹੁਤ ਪੁਰਾਣੀ ਤਰੀਕ ਹੈ ਜੀ ਬਾਬਾ ਜੀ।
ਆਹ ਸਥਾਨ ਆ ਜਿੱਥੇ ਬਾਬਾ ਜੀ ਜਿਹੜੇ ਦਰਸ਼ਨ ਦਿੰਦੇ ਆ, ਭਾਵੇਂ ਅੱਜ ਦੇਣ, ਕੱਲ੍ਹ ਦੇਣ, ਜੇਲੇ ਵੀ ਦੇਣ, ਤੇ ਇੱਥੇ ਦਰਸ਼ਨ ਦੇਣੇ ਦੇਣੇ ਆ।
ਬਾਬਾ ਜੀ ਨੇ ਆਉਣਾ ਹੀ ਆਉਣਾ ਜੀ।
ਕਦੀ ਉੱਥੇ ਕਦੀ ਇੱਥੇ, ਅਸੀਂ ਤੇ ਬਥੇਰੇ ਵਾਰੀ ਬਾਬਾ ਜੀ ਦੇ ਦਰਸ਼ਨ ਕੀਤੇ
ਤੇ
ਲੇਡੀ ਫਿਰ ਪੈਸੇ ਸੁੱਟਣਾ ਚਾਲੂ ਕਰਦੀ ਨਾ,
ਨੇ।
ਅੱਛਾ,
ਉਹ ਆ ਜਾਂਦੇ ਬਾਹਰ, ਫਿਰ ਜਨਾਨੀਆਂ ਨੂੰ ਆਦਤ ਹੁੰਦੀ ਹੈ ਪੈਸੇ ਸੁੱਟਣ ਦੀ।
ਫਿਰ ਉਹ ਔਖਾ।
ਉਹ ਫਿਰ ਥੋੜ੍ਹਾ ਜਿਹਾ ਕਦੇ ਇੱਧਰ ਕਦੇ ਇੱਧਰ, ਵਿਚਾਰੇ ਕਦੇ ਇੱਧਰ ਵੜ ਜਾਣਗੇ ਬਰਮੀ 'ਚ, ਕਦੇ ਜਾਂ ਉਹ ਚੱਲ ਜਾਣਗੇ ਬੂਟਿਆਂ 'ਚ, ਠੀਕ ਹੈ ਨਾ।
ਹੂੰ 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 ਹੂੰ
ਉਹ ਆਉਣਾ ਤਾਂ ਹੁੰਦਾ ਹੀ ਆ।
ਯਾਰ ਆਹ ਇੱਕ ਬਿਲਕੁਲ ਠੀਕ ਆ, ਇਹ ਜਿੱਦਾਂ ਕਿ ਇਹਨਾਂ ਨੇ ਪ੍ਰਧਾਨ ਹੋਣਾ ਨੇ ਕਿਹਾ ਵੀ ਆਹ ਜਿਹੜਾ ਕੰਮ ਆ ਨਾ, ਇਹ ਬਿਲਕੁਲ ਜਿਹੜਾ ਵੀਡੀਓ ਨੂੰ ਦੇਖਦਾ ਸ਼ੇਅਰ ਜ਼ਰੂਰ ਕਰ ਦਿਓ ਨਾਲ ਨਾਲ। ਤੇ ਆਹ ਜਿਹੜਾ ਕੰਮ ਆ ਨਾ ਯਾਰ, ਆਹ ਜ਼ਰੂਰ ਨਾ ਨਾ ਕਰਿਆ ਕਰੋ ਵੀ ਇਹ ਇਹਦੇ ਨਾਲ ਨਾ ਇੱਕ ਤਾਂ ਜਿੱਥੇ ਮੰਦਿਰ ਦੀ ਜਿਹੜੀ ਆ ਉਹ ਆਸਥਾ ਨੂੰ ਵੀ ਜਿਹੜਾ ਆ ਉਹ ਵੀ, ਚਲੀਏ ਆਪਾਂ ਇੱਧਰ ਨੂੰ ਹਨਾ, ਉਹ ਵੀ ਜਿਹੜਾ ਧੱਕਾ ਲੱਗਦਾ।
ਆਜੋ ਆਜੋ ਆਜੋ। ਇਹ ਸਾਰੀ ਜਗ੍ਹਾ ਕੱਚੀ ਹੈ।
ਤੇ ਦੂਜਾ ਜੇ ਦੇਵਤੇ ਜਿਹੜੇ ਆ ਜੇ ਦਰਸ਼ਨ ਦਿੰਦੇ ਆ ਤੇ ਉਹ ਆਰਾਮ ਨਾਲ ਖੜੇ ਹੋ ਕੇ ਜਿਹੜੇ ਆ ਹੱਥ ਜੋੜ ਕੇ ਕਰਿਆ ਕਰੋ। ਪੈਸੇ ਸੁੱਟਣ ਦੀ ਜਾਂ ਹੋਰ ਚੀਜ਼ਾਂ ਸੁੱਟਣ ਦੀ ਜਿਹੜੀ ਆ ਕੋਈ ਲੋੜ ਨਹੀਂ ਹੁੰਦੀ ਹੈਗੀ, ਕਿਉਂਕਿ ਤੁਹਾਡੇ ਪੈਸਿਆਂ ਵਾਸਤੇ ਨਹੀਂ, ਉਹ ਤੁਹਾਨੂੰ ਆਪਣੀ ਕਿਰਪਾ ਆਪਣੇ ਦਰਸ਼ਨ ਦੇਣ ਜਿਹੜੇ ਆ ਉਹ ਆਉਂਦੇ ਆ।
ਇਹ ਲੰਗਰ ਹੈ
ਇੱਧਰ ਜਦੋਂ ਕੋਈ ਮਰੀਜ਼ ਆਉਂਦਾ ਸਾਡਾ
ਇੱਧਰ, ਸ਼ੱਕਰ ਇੱਧਰ ਬਣਾਉਂਦੇ ਆ।
ਅੱਛਾ ਜੀ,
ਇੱਧਰ ਸ਼ੱਕਰ ਪਈਦਾ
ਹਾਂ
ਅੱਛਾ ਇਹ ਵੱਖਰਾ ਰੱਖਿਆ ਹੈ ਕੋਨਾ, ਕੀ ਚੱਕਰ?
ਹਾਂਜੀ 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 ਇਹ ਸ਼ੱਕਰ ਬਣਾਉਣ ਬਾਅਦ ਰੱਖਿਆ ਇੱਥੇ ਕਮਰਾ।
ਅੱਛਾ
ਇਹ ਸ਼ੱਕਰ ਹੈ ਇੱਥੇ, ਇੱਥੇ ਸ਼ੱਕਰ ਬਣਾਉਂਦੇ ਆ, ਠੀਕ ਹੈ ਜੀ।
ਅੱਛਾ, ਇੱਥੇ ਫਿਰ ਇੱਥੇ ਹੀ ਉਲਟੀਆਂ ਕਰਾ ਦੇਣੀਆਂ ਹੈ।
ਇੱਥੇ ਉਲਟੀ ਕਰਾ ਲਿਓ, ਫਿਰ ਉਹ ਪੈਪ ਲਾਈ ਬਾਹਰ ਹੈ। ਇਹ ਸਾਡੇ ਕੋਲ ਨਾਗ ਦੇਵਤਿਆਂ ਦੇ ਵਿੱਚ ਇਹ ਦੇਖੋ, ਕਿਸੇ ਨੂੰ ਜਿੱਦਾਂ ਹੋ ਜਾਂਦਾ ਕੱਖ ਲੱਗ ਜਾਂਦਾ, ਕੋਈ ਵੀ ਹੋ ਜਾਂਦਾ,
ਅੱਛਾ,
ਤੇ ਇਹਦੇ ਨਾਲ ਫਿਰ
ਹੂੰ,
ਇਹ ਇਹਦੇ ਨਾਲ ਰੇਸ਼ਾ ਕੱਢ ਦਈਦਾ। ਕੋਈ ਜਿਵੇਂ ਕਿਸੇ ਨੂੰ ਜੇ ਰੇਸ਼ਾ ਆ ਜਾਂਦਾ ਬੰਦੇ ਨੂੰ,
ਇਹਦੇ ਨਾਲ ਕੀ ਦੇਈਦਾ?
ਰੇਸ਼ਾ ਹੋਏ ਤੇ ਫਿਰ ਉਹ ਕੱਢ ਦਈਦਾ।
ਹੂੰ,
ਜਾਂ ਕਿਸੇ ਦੇ ਕੀੜੇ ਪੈ ਜਾਂਦੇ ਨੇ ਲੱਤਾਂ 'ਚ, ਕਿਸੇ ਨੂੰ ਕੁਛ ਹੋ ਜਾਂਦਾ, ਫਿਰ ਇਹਦੇ ਨਾਲ ਕੱਢ ਦਈਦੀ ਬਾਹਰ। ਹੱਥ ਲੋਹੇ ਨਾਲ ਨਾ ਕੱਢਦੇ, ਇਹ ਇਹ ਬਾਬਾ ਜੀ ਜਿਹੜੇ ਲੋਕਾਂ ਚਾੜੇ ਹੁੰਦੇ ਇਹਦੇ ਨਾਲ ਕੱਢਦੇ ਆ।
ਓਹੋ, ਅੱਛਾ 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 ਅੱਛਾ,
ਆਹ ਇਹਦੇ ਨਾਲ ਜ਼ਖਮ ਨਹੀਂ ਹੁੰਦਾ, ਕੋਈ ਪਾਣੀ ਨਹੀਂ ਪੈਂਦਾ, ਕੁਛ ਨਹੀਂ ਹੁੰਦਾ, ਮਤਲਬ ਪੈਂਦਾ ਜਿਵੇਂ ਉਹਦੇ ਨਾਲ।
ਹਾਂ ਠੀਕ ਹੈ।
ਹਾਂਜੀ, ਇੱਧਰ ਅੱਗੇ ਇਹ ਅਗਲਾ ਲੰਗਰ ਹਾਲ ਹੈ।
ਤੇ ਆ ਯਾਰ, ਅੱਛਾ।
ਬਾਹਰਲੇ ਪਾਸੇ ਆ ਜਾਓ।
ਤੁਹਾਨੂੰ ਲੰਗਰ ਹਾਲ ਦੇ ਵੀ ਦਰਸ਼ਨ ਕਰਾਈਨੇ ਆ, ਕਿਉਂਕਿ ਕੱਲ ਜਿਹੜਾ ਕਾਫੀ
ਓਏ ਸ਼ਰਾਰਤੀ ਹੋ।
ਇਹ ਲੰਗਰ ਹਾਲ ਹੈ,
ਹੂੰ
ਇਹ ਤਿਆਰੀ ਚੱਲ ਰਹੀ ਹੈ ਲੰਗਰ ਦੀ ਰਾਤ।
ਇੱਥੇ ਸਾਰੇ
ਇਹ ਸਾਰੇ ਆਪਣੇ ਬੈਰੀਗੇਟ ਹੈ ਸਾਡੇ, ਠੀਕ ਹੈ, ਇਹ ਸਭ ਕੁਛ ਸਾਡਾ ਆਪਣਾ।
ਅੱਛਾ ਜੀ। ਅੱਛਾ, ਕੱਲ ਫਿਰ ਬੈਰੀਕੇਡ ਸਾਰੇ ਲੱਗ ਜਾਣੇ ਭਾਜੀ ਇਹ?
ਇਹ ਲੱਗ ਜਾਣੇ, ਇੱਥੇ ਲੱਗਣੇ ਸਾਰੇ ਬੈਰੀਗੇਟ ਜਿੰਨੇ ਵੀ ਲੱਗ ਜਾਣੇ ਸੜਕਾਂ 'ਚ, ਠੀਕ ਹੈ।
ਅੱਛਾ।
ਸਮਾਨ ਆਉਂਦਾ ਪਿਆ, ਕੁਛ ਪਤੀਲੇ ਅੰਦਰ ਪਏ ਆ, ਅਜੇ ਸਮਾਨ ਆਉਂਦਾ ਪਿਆ ਕਾਫੀ, ਜਿਹੜਾ ਲੰਗਰ ਦਾ ਸਮਾਨ ਚੱਲਦਾ ਪਿਆ।
ਹੂੰ ਹੂੰ ਅੱਛਾ।
ਚੌਲ ਨਿਕਲ ਭੰਡਾਰਾ ਆਏ ਕਰਦਾ ਜੀ, ਇਹ ਚੌਲ ਵੀ ਸਾਰੇ ਬਾਹਰ ਪਕੜ ਕੇ ਨੇ ਵੀ ਤਾਂ ਲੱਗੀਆਂ ਚੌਲ ਲੱਗੇ।
ਹੂੰ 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 ਹੂੰ। ਹਾਂਜੀ ਹਾਂਜੀ ਹਾਂਜੀ। ਹੂੰ। ਤੇ ਇੱਕ ਵਾਰੀ ਮੈਂ ਤੁਹਾਨੂੰ ਜਿਹੜਾ ਲੰਗਰ ਹਾਲ ਦੇ ਜਿਹੜੇ ਉਹ ਵੀ ਦਰਸ਼ਨ ਕਰਾਏ ਨਾ, ਤੇ ਇੱਥੇ ਜਿਹੜੇ ਆ ਲੰਗਰ ਹਾਲ ਦੇ ਵਿੱਚ ਇੱਥੇ ਲੰਗਰ ਖਵਾਇਆ ਜਾਂਦਾ ਆ ਆਈ ਹੋਈ ਸੰਗਤ ਨੂੰ, ਜਿੰਨੇ ਵੀ ਦੂਰੋਂ ਦੁਰਾਡਿਓਂ ਜਿਹੜੇ ਆਉਂਦੇ ਆ, ਉਹ ਇੱਥੇ ਲੰਗਰ ਬਣਦਾ ਤੇ ਇੱਥੇ ਖਵਾਇਆ ਜਾਂਦਾ ਆ। ਤੇ ਇਹ ਅੱਛਾ।
ਇੱਥੇ ਬੋਲੀ ਹੈ ਬਾਬਾ ਜੀ ਦੀ, ਇਹ ਕੱਲ ਭਰ ਦੇਣੀ।
ਪਹਿਲਾਂ ਸਾਡੀ ਪੁਰਾਣੀ ਬੋਲੀ ਇੱਥੇ ਹੁੰਦੀ ਸੀ।
ਇੱਥੇ ਪੁਰਾਣੀ ਬੋਲੀ ਸਾਡੀ, ਉਹ ਉਹਨੂੰ ਪਾਣੀ ਭਰਲੇ ਬਣੇ ਕੀਤਾ।
ਹਾਂਜੀ, ਹੁਣ ਉਹ ਉਧਰ ਲੈ ਗਏ।
ਅੱਛਾ, ਉਹ ਕੀ ਕਰਦੇ ਆ ਫਿਰ ਉੱਥੇ?
ਉਹ ਬਾਬਾ ਜੀ ਇਸ਼ਨਾਨ ਜਿੱਥੇ ਕਰਦੇ, ਬੋਲੀ ਇੱਥੇ ਆ ਸੋਲਣ ਤੋੜ ਦੇ ਵਿੱਚ, ਅਸੀਂ ਇਹ ਢੱਕੀ ਦੀ ਆ ਉਹ ਉਹ ਤਿਆਰੀਆਂ ਹੁੰਦੀਆਂ ਪਈਆਂ ਅੱਜ ਜਿੱਥੇ ਬਾਬਾ ਜੀ ਇਸ਼ਨਾਨ ਕਰਦੇ, ਇੱਥੇ ਬੋਲੀ ਹੈ ਸਾਡੀ।
ਅੱਛਾ। ਬਾਬਾ ਜੀ ਇਸ਼ਨਾਨ ਕਰਦੇ ਉੱਥੇ?
ਇਹ ਆ ਬੋਲੀ ਸਾਡੀ ਬਾਬੇ ਰੱਖੀ ਹੈ,
ਅੱਛਾ।
ਅੰਦਰ ਰੱਖੀ ਹੈ। ਫਿਰ ਇਹ ਪੈਪ ਆ ਗਿਆ ਨਾ, ਪਾਣੀ ਪਰਲੇ ਬਣੇ ਇਹਦਾ ਲੋਕਾਂ ਨਾਲ ਵਾਸਤੇ ਨਾ।
ਹੂੰ ਹੂੰ।
ਇਹ ਇੱਥੇ ਬੋਲੀ ਹੈ, ਇਹ ਬੋਲੀ ਢੱਕੀ ਇੱਥੇ ਬੋਲੀ ਹੈ ਜਿਹਦੇ ਬਾਬੇ ਸਭ ਤੋਂ ਪੁਰਾਣੀ ਬੋਲੀ ਜਦੋਂ ਬਾਬਾ ਜੀ ਆਉਂਦੇ ਬੋਲੀ ਹੈ, ਉਹ ਫਿਰ ਜਿਹਦੇ ਕਾਰਨ ਫਿਰ ਕੀਤਾ ਥੋੜ੍ਹਾ ਜਿਹਾ, ਇਹ ਇਹ ਬੋਲੀ ਹੈ।
ਅੱਛਾ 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 ਅੱਛਾ। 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 ਅੱਛਾ, ਫੇਰ ਢੱਕ ਦਿੱਤੀ ਹੁਣ ਤੁਸੀਂ ਤੇ ਉਧਰ ਬਣਾਤੀ।
ਇੱਧਰ ਅਸੀਂ ਬੋ ਵੱਡਾ ਬਣਾਤਾ ਸਰੋਵਰ, ਕਾਫੀ ਵੱਡਾ ਸਰੋਵਰ ਬਣਾਤਾ।
ਹੂੰ। ਹਾਂ, ਫਿਰ ਹੁਣ ਉੱਥੇ ਉਧਰ ਹੀ ਕਰਦੇ ਫਿਰ ਬਾਬਾ ਜੀ ਇਸ਼ਨਾਨ ਪਾਣੀ?
ਤੇ ਰਾਤ ਨੂੰ ਪਾਣੀ ਛੱਡ ਦੇਣਾ ਰਾਤੀ, ਕੱਲ੍ਹ ਲੋਕਾਂ ਨੇ ਜਿਹੜਾ ਇਸ਼ਨਾਨ ਪਾਣੀ ਕਰਨਾ ਜਿਹੜਾ ਇੱਥੇ ਕਰਨਾ, ਉਹ ਰਾਤੀ ਛੱਡ ਦੇਣਾ ਪਾਣੀ ਹੈ ਸਾਰੀ ਬੋਲੀ
ਅੱਛਾ। ਅੱਛਾ।
ਓਏ ਸ਼ਰਾਰਤੀ ਹੋ, ਚੱਪਲਾਂ ਲਾ ਕੇ ਤੁਸੀਂ ਵਿੱਚ ਵੜੇ।
ਤੇ ਆਹ ਆ ਜੀ ਬੋਲੀ ਜਿੱਥੇ ਇੱਥੇ ਲੋਕੀ ਇਸ਼ਨਾਨ ਕਰਦੇ ਆ ਜਾਂ ਬਾਬਾ ਜੀ?
ਇਹ ਤਿਆਰ, ਸਵੇਰੇ ਪਾਣੀ ਭਰ ਜਾਣਾ। ਹਾਂ, ਲੋਕ ਇਸ਼ਨਾਨ ਕਰਦੇ ਇੱਥੇ।
ਤੁਸੀਂ ਪਹਿਲਾਂ ਕਹਿੰਦੇ ਬਾਬਾ ਜੀ ਕਰਦੇ।
ਬਾਬਾ ਜੀ ਉਹ ਪੁਰਾਣੀ ਬੋਲੀ 'ਚ ਕਰਦੇ ਆ ਨਾ, ਹੁਣ ਉਹਦਾ ਪਾਣੀ ਇਹ ਇੱਥੇ ਇੱਥੇ ਬਣਾਇਆ ਸਰੋਵਰ, ਆਪੋ ਬਣਾਇਆ ਹੈ ਇੱਕ ਸਾਈਡ ਤੇ ਕਰਦਾ ਸਰੋਵਰ, ਬਾਬਾ ਜੀ ਇਸ਼ਨਾਨ ਉੱਥੇ ਕਰਦੇ ਨੇ।
ਅੱਛਾ, ਉੱਥੇ ਕਰਦੇ ਆ। ਅੱਛਾ। ਅੱਛਾ।
ਅਜੇ ਵੀ ਉੱਥੇ ਹੀ ਬੋਲੀ ਆ ਉਹ ਪੁਰਾਣੀ, ਉਹ ਬੋਲੀ 'ਚ ਪਾਣੀ ਲਿਆ ਅਸੀਂ।
ਅੱਛਾ ਅੱਛਾ। ਅੱਛਾ।
ਇਹ ਹੁਣ ਤਿਆਰ ਕਰਦੇ ਪਏ ਆ ਲੋਕਾਂ ਵਾਸਤੇ, ਅਸੀਂ ਇਹਨੂੰ ਤਿਆਰ ਕਰਦੇ ਪਏ ਹਾਂ।
ਉਹ ਬੋਲੀ ਦੇ ਵਿੱਚ ਇਧਰੋਂ ਲੈ ਲਈ ਨਾ ਪੈ
ਇਹ ਬੋਲੀ ਦਾ ਪਾਣੀ ਆ ਰਿਹਾ ਇੱਧਰ ਨੂੰ।
ਇਹ ਫਿਰ ਸੁਭਾਸ਼ ਜੀ ਖਰਚਾ ਸਾਰਾ ਜਿੰਨਾ ਵੀ?
ਇਹ ਸਾਰਾ ਬਾਬੇ ਦਾ ਦੇਣ ਹੈ ਜੀ, ਅਸੀਂ ਸਲਾਹ ਕੋਈ ਕਿਸੇ ਦਾ ਦੇਣ ਲੈਣ ਨਹੀਂ ਹੈ।
ਹਾਂ।
ਉਹ ਪੈਪ ਹੈ, ਉਹ ਪਾਣੀ ਸਵੇਰੇ ਰਾਤੀ ਪਾਣੀ ਛੱਡ ਦੇਣਾ, ਸਵੇਰੇ ਨੂੰ ਭਰੋ ਜਾਣਾ ਇਹਨਾਂ।
ਉਹ ਪੈਪ ਲਾਈ ਹੈ, ਕੋਈ
ਅੱਛਾ ਅੱਛਾ ਅੱਛਾ।
ਇਹ ਬੋਲੀ ਦਾ ਪਾਣੀ ਆਉਣਾ ਉੱਧਰੋਂ, ਉਹ ਉਹ ਬੋਲੀ ਦਾ ਪਾਣੀ ਆਉਣਾ,
ਸਾਰਾ ਬੋਲੀ ਦਾ ਪਾਣੀ ਇੱਥੇ ਆਣਾ।
ਅੱਛਾ, ਉਧਰੋਂ ਪਾਣੀ ਜਿਹੜਾ ਇੱਥੇ ਆਉਣਾ ਹੈ।
ਮੋਟਰ ਨਾਲ ਪਾਣੀ ਇੱਧਰ ਆਉਣਾ,
ਓਕੇ।
ਠੀਕ ਹੈ ਨਾ।
ਓਕੇ ਓਕੇ ਓਕੇ.
ਹਾਂਜੀ ਹਾਂਜੀ, ਇਹ ਉਹ ਕਰ ਦੇਣੇ ਹੁਣ ਆਉਣਾ, ਸਫਾਈ ਸਫਾਈ ਕਰ, ਇਹ ਚਿੜੀ ਚੁੜੀ ਸਵੇਰੇ ਸਫਾਈ ਕਰ ਦੇਣੀ, ਹੁਣ ਆ ਜਾਣਾ ਬੰਦਿਆਂ ਨੇ, ਫਿਰ ਪਾਣੀ ਛੱਡ ਦੇਣਾ ਸਾਰਾ।
ਤੇ ਹੁਣ ਇਹ ਸਾਫ ਸਫਾਈ ਕਰਕੇ? ਅੱਛਾ ਅੱਛਾ।
ਇੱਧਰ ਬੰਦੇ ਨਹਾਉਂਦੇ ਤੇ ਉਧਰ ਪਰੇ ਲੇਡੀਜ਼।
ਇਹ ਇਹਦੇ ਟਾਈਲਾਂ ਲੱਗਣੀਆਂ, ਬਾਕੀ ਤਿਆਰੀ ਹੋ ਗਈ, ਟਾਈਲਾਂ ਲੱਗਣੀਆਂ ਸਿਰਫ ਥੱਲੇ ਇਹਦੇ।
ਅੱਛਾ, ਇਹ ਟਾਈਲਾਂ ਲੱਗਣੀਆਂ ਹੁਣ ਥੱਲੇ।
ਪਰਲੇ ਬੰਨੇ ਲੇਡੀ ਆ, ਇਹ ਬੋਲੇ ਸ਼ੰਕਰ ਦੀ ਜਗ੍ਹਾ ਉੱਪਰ, ਠੀਕ ਹੈ, ਸਰੋਵਰ ਆ ਬੋਲੇ ਸ਼ੰਕਰ ਦਾ।
ਅੱਛਾ। ਹੂੰ।
ਇਹ ਬਾਬਾ ਜੀ ਦਾ ਕੋਈ ਇਹ ਕਿਸੇ ਦੀ ਪਰਚੀ ਨਹੀਂ ਕੱਟਣੀ, ਕੋਈ ਕਿਸੇ ਦਾ ਕੁਝ ਨਹੀਂ ਕਰਨਾ ਨਾ, ਕੋਈ ਉਹ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਕਰੇ।
ਅੱਛਾ। ਤੇ ਕਿਸੇ ਦੀ ਸ਼ਰਧਾ ਹੋਵੇ?
ਆਪਣੀ ਸ਼ਰਧਾ ਨਾਲ ਕੋਈ ਜੋ ਮਰਜ਼ੀ ਕਰੇ, ਤੁਸੀਂ ਤੁਹਾਡੇ ਵੱਲੋਂ ਕਿਸੇ ਨੂੰ ਕੋਈ ਉਹ ਨਹੀਂ ਹੈਗਾ।
ਨਾ ਨਾ ਕਿਸੇ ਕਿਸੇ ਨਾ ਨਾ ਕਿਸੇ ਦਾ ਕੋਈ ਨਹੀਂ ਇੱਥੇ, ਬਾਬਾ ਜੀ ਆਪੂ ਕਰਦੇ ਜੋ ਵੀ ਕਰਦੇ, ਆਪੂ ਕਰਦੇ ਜੋ ਵੀ ਕਰਦੇ।
ਹੂੰ। ਅੱਛਾ, ਤੇ ਇਹ ਔਰਤਾਂ ਦੇ ਨਹਾਉਣ ਵਾਸਤੇ ਜਿਹੜਾ ਇਸ਼ਨਾਨ ਕਰਨ ਵਾਸਤੇ ਜਿਹੜਾ ਆ, ਉਹ ਅਲੱਗ ਤੋਂ ਬਣਾਇਆ ਹੋਇਆ ਇਹਨਾਂ ਨੇ।
ਇਹ ਬੋਲੇ ਸ਼ੰਕਰ ਦੀ ਜਗ੍ਹਾ। ਹਾਂਜੀ, ਇਹ ਬੋਲੇ ਸ਼ੰਕਰ ਦੀ ਜਗ੍ਹਾ।
ਤੇ ਆ ਜਿਹੜਾ ਇੱਧਰ ਜਿਹੜਾ ਨਾ, ਤੇ ਮਹਾਦੇਵ ਉਹਨਾਂ ਦੀ ਜਿਹੜੀ ਆ ਉਹ ਸਥਾਨ ਹੈ ਮਹਾਦੇਵ ਦਾ।
ਹਾਂਜੀ ਹਾਂਜੀ, ਇਹ ਬੋਲੇ ਸ਼ੰਕਰ ਦੀ ਜਗ੍ਹਾ।
ਕਰੋ ਦਰਸ਼ਨ ਜੀ। ਤੇ ਇਹ ਪਿੰਡ ਗਤੋਰੇ ਦੀਆਂ ਤਸਵੀਰਾਂ ਆ। ਇਹ ਪਿੰਡ ਗਤੋਰਾ ਹੈ ਜੀ, ਤੇ ਆਹ ਸਾਹਮਣੇ ਮੰਦਿਰ ਆ। ਕਿੱਡਾ ਕੁ ਵੱਡਾ ਪਿੰਡ ਆ ਸੁਭਾਸ਼ ਜੀ?
ਠੀਕ ਹੈ ਪਿੰਡ ਦਰਮਿਆਨਾ ਜਿਹਾ ਠੀਕ ਹੈ, ਨਾ ਕੋ ਵੱਡਾ ਨਾ ਕੋ ਵਧੀਆ ਪਿੰਡ ਆ।
ਹਾਂ, ਨਾ ਵੱਡਾ ਨਾ ਵਧੀਆ, ਵਧੀਆ ਦਾ ਕੀ ਮਤਲਬ ਆ?
ਹਾਂਜੀ, ਨਾ ਵੱਡਾ ਨਾ ਕੋਈ ਛੋਟਾ, ਵਧੀਆ ਪਿੰਡ ਆ। ਮੈਂ ਕਿਹਾ ਸਾਡਾ ਵਧੀਆ ਪਿੰਡ ਆ ਸਾਡਾ।
ਅੱਛਾ, ਵਧੀਆ ਪਿੰਡ ਆ ਤੁਹਾਡਾ। ਅੱਛਾ, ਨਾ ਮੈਂ ਖਰੇ ਕਹਿੰਦਾ ਨਾ ਵੱਡਾ।
ਨਹੀਂ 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 ਵਧੀਆ ਪਿੰਡ ਆ, ਮੈਂ
ਔਰ ਇਹ ਤੁਹਾਨੂੰ ਦੱਸ ਦਈਏ ਵੀ ਇਹ ਸਰਪੰਚ ਵੀ ਨੇ ਪਿੰਡ ਦੇ।
ਵਧੀਆ ਪਿੰਡ ਆ ਸਾਡਾ ਜੀ, ਸਾਰਾ ਪਿੰਡ ਦਾ ਸਹਿਯੋਗ ਨਾਲ ਚੱਲਦਾ ਵਧੀਆ।
ਹੈਂ, ਹਾਂ, ਤੇ ਆ ਜੀ।
ਜਿਹੜਾ ਸਾਡਾ ਪਿੰਡ ਆ ਨਾ ਵਧੀਆ।
ਹੂੰ। ਤੇ ਇਹ ਪਿੰਡ ਆ ਗਤੋਰਾ, ਤੇ ਇੱਥੋਂ ਦਾ ਮੰਦਿਰ ਆ ਬਾਬਾ ਇੱਛਾਧਾਰੀ ਨਾਗ ਦੇਵਤਾ ਜੀ ਦਾ।
ਆ ਦੇਖੋ ਲੋਕੀ ਦੁਕਾਨਾਂ ਲਗਾ ਰਹੇ, ਇੱਧਰ ਵੀ ਲੱਗ ਰਹੀਆਂ ਦੁਕਾਨਾਂ, ਸਭ ਕੁਝ ਚੱਲ ਰਿਹਾ।
ਹਾਂ, ਦੁਕਾਨਾਂ ਲੱਗਣੀਆਂ ਸ਼ੁਰੂ ਹੋ ਗਈਆਂ। ਦੁਕਾਨਾਂ ਵੀ ਤੁਹਾਨੂੰ ਜਿਹੜੀਆਂ ਬਾਹਰ ਦਿਖਾਏ ਨੇ ਵੀ ਮੇਲਾ ਕਾਫੀ ਇਹ ਜਿਹੜਾ ਆ ਉਹ ਰੰਗ ਫੜਦਾ ਪਿਆ।
ਆ ਇਹਦੇ ਭਰਾ ਦਿਖਣੀਆਂ ਦੁਕਾਨਾਂ ਕਿੱਥੇ ਆ ਕਿੱਥੇ ਨਾ, ਇਹਦੇ ਦੇਖਣਾ ਇੱਥੇ ਆਪਣੇ।
ਨਹੀਂ, ਤੁਸੀਂ ਤਾਂ ਫੇਰ ਹੁਣ ਅੰਦਰ ਲੱਗੇ ਹੋ ਨਾ ਤਿਆਰੀਆਂ ਦੇ ਵਿੱਚ।
ਮੈਂ ਤਾਂ ਕਹਿਣਾ ਕੱਲ੍ਹ ਤੁਸੀਂ ਵੀ ਆਓ, ਠੀਕ ਹੈ।
ਹੂੰ।
ਇੱਥੇ ਹਰ ਇੱਕ ਧਰਮਾਂ ਦਾ, ਹਰ ਇੱਕ ਧਰਮਾਂ ਦਾ, ਹਿੰਦੂ, ਮੁਸਲਿਮ, ਸਿੱਖ, ਹਰ ਇੱਕ ਧਰਮਾਂ ਦਾ ਕੋਈ ਇੱਥੇ ਉਹ ਨਹੀਂ।
ਬਾਬੇ ਨੇ ਬੁਲਾਇਆ ਤਾਂ ਜ਼ਰੂਰ। ਹਾਂ, ਤੇ ਫਿਰ ਮੁੜ ਕੇ ਇੱਥੇ ਤੁਸੀਂ ਉਹਨਾਂ ਨੂੰ ਲਟਾ ਦਿੰਦੇ ਹੋ ਨਾ ਜਿਹੜੇ ਹਨਾ ਇੱਥੇ ਰਹਿਣ ਵਾਸਤੇ।
ਹਾਂਜੀ, ਇੱਥੇ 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 ਬਤਾ ਦਿਓ ਕੀ ਹਾਲ ਹੈ। ਇਹ ਆਏ ਨੇ ਜੀ ਗੁਰਦਾਸਪੁਰੋਂ ਤੇ ਸੇਵਾ ਕਰਨ ਵਾਲੇ।
ਚਲੋ, ਜੈ ਬਾਬੇ ਦੀ ਜੀ।
ਕਿਹੜਾ ਕਿਹੜਾ ਪਿੰਡ ਹੈ ਤੁਹਾਡਾ?
ਕੱਲ ਮੇਲਾ ਆ ਤੇ।
ਹਰ ਇਹ ਹਰ ਸ਼ਨੀ ਤੋਂ ਆਏ ਨੇ ਸੇਵਾ ਕਰਨ ਵਾਸਤੇ।
ਅੱਛਾ, ਹਰਦੋ ਸ਼ਨੀ ਤੋਂ ਸੇਵਾ ਕਰਨ ਵਾਸਤੇ, ਠੀਕ।
ਹਾਂਜੀ, ਉੱਥੋਂ ਆਏ, ਇਹਨੂੰ ਵੀ ਡੰਗ ਹੋਈ ਆ ਉੱਥੋਂ, ਇਹ ਵੀ ਬੜਾ ਔਖਾ ਬਚਿਆ ਇੱਥੇ, ਇਹ ਦੋਨੇ ਪਿਓ ਪੁੱਤਰਾ।
ਅੱਛਾ ਅੱਛਾ ਅੱਛਾ। ਹਾਂ,
ਹਾਂ, ਉਧਰ ਦੇ ਨਾ ਰਾਤੀ ਸੇਵਾਦਾਰਾਂ ਨੇ ਚਾਲੂ ਹੋ ਜਾਣਾ।
ਚਲੋ। ਹਾਂ, ਚਲੋ, ਬਾਬਾ ਸਭ ਤੇ ਮਿਹਰ ਕਰੇ ਜੀ, ਹਨਾ।
ਹਾਂਜੀ,
ਤੇ ਇਹ ਆ ਜੀ ਬਾਬਾ ਗਤੋਰੇ ਪਿੰਡ ਦੇ ਵਿੱਚ ਬਾਬਾ ਇੱਛਾਧਾਰੀ ਨਾਗ ਦੇਵਤਾ ਜੀ ਦੀ ਜਗ੍ਹਾ, ਜਿੱਥੇ ਅੱਜ ਆਪਾਂ ਤੁਹਾਨੂੰ ਜਿਹੜੇ ਦਰਸ਼ਨ ਕਰਨ ਆਏ ਆ।
ਹੋਰ ਜੀ ਕੀ ਹਾਲ ਆ?
ਤੇ ਕੱਲ ਮੇਲਾ ਆ, ਜ਼ਰੂਰ ਹਾਜ਼ਰੀ ਭਰਿਓ, ਬਾਬਾ ਜੀ ਦੇ ਦਰਸ਼ਨ ਜ਼ਰੂਰ ਕਰਿਓ। ਤੇ ਕਾਫੀ ਭਾਰਾ ਮੇਲਾ ਜਿਹੜਾ ਆ ਕੱਲ ਲੱਗੇਗਾ ਇੱਥੇ। ਤੇ ਸਾਨੂੰ ਦਿਓ ਇਜਾਜ਼ਤ, ਦੁਕਾਨਾਂ ਜਿਹੜੀਆਂ ਜ਼ਰੂਰ ਦਿਖਾਉਂਦੇ ਤੁਹਾਨੂੰ ਬਾਹਰ ਦੀਆਂ। ਜੈ ਬਾਬੇ ਦੀ। ਜਨਾਬ ਜਨਾਬ ਮੇਲੇ ਦੀ ਕਵਰੇਜ ਕੱਲ ਤੁਹਾਡੇ ਰੌਣਕਾਂ ਬਹੁਤ ਲੱਗਣੀਆਂ ਕਹਿੰਦੇ ਹੈਂ। ਸਵੇਰੇ ਆਇਓ ਨਾ। ਹਾਂ, ਨਹੀਂ ਸਵੇਰੇ। ਕਾਹਦੇ ਬਣਦੇ ਆ ਇਹ? ਚੌਲਾਂ ਦੇ।